ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਸਾਰੇ ਵੀਰਾਂ ਦੀ ਬਹੁਤ ਜ਼ਿਆਦਾ ਹਨਾ ਕਈ ਦਿਨ ਤੋਂ ਫੋਨ ਆ ਰਹੇ ਸੀ, WhatsApp ਤੇ ਮੈਸੇਜ ਬਹੁਤ ਆ ਰਹੇ ਸੀ। ਬਾਹਰ ਵਾਲੇ ਵੀਰਾਂ ਦਾ ਨਾ ਬਹੁਤ ਜ਼ਿਆਦਾ ਪਿਆਰ ਹੁੰਦਾ ਜਦੋਂ ਕਿਤੇ ਵੀਡੀਓ ਨਹੀਂ ਪਾਉਂਦੇ ਹਨਾ। ਤਾਂ ਵੀਡੀਓ ਬਾਈ ਤੁਹਾਨੂੰ ਪਤਾ ਹੀ ਆ ਵੀ ਯਾਰ ਘਰੇ ਥੋੜਾ ਜਿਹਾ ਮਕਾਨ ਦਾ ਹਨਾ, ਤੁਹਾਨੂੰ ਕੰਮ ਆ ਜਿਹੜਾ ਦੱਸਿਆ ਸੀ ਮੈਂ ਵੀ ਮਕਾਨ ਦਾ ਕੰਮ ਜਿਹਾ ਛੇੜਨਾ ਸੀ, ਵਿੱਚੇ ਤਾਂ ਉਹ ਛੇੜ ਲਿਆ, ਵਿੱਚੇ ਮਸ਼ੀਨ ਦੀ ਰਿਪੇਅਰ ਕਰਦੇ ਕਰਦੇ ਹਨਾ, ਬਸ ਉਧਰ ਉਧਰ ਮਸ਼ੀਨ ਦੀ ਰਿਪੇਅਰ ਨਿਬੜ ਗਈ, ਉਧਰ ਉਹਦੇ ਇੱਕ ਦਿਨ ਪਹਿਲਾਂ ਮਿਸਤਰੀ ਆ ਗਿਆ, ਬਸ ਫਿਰ ਉਧਰ ਢਾਹ ਢਵਾਈ ਆ ਹਨਾ, ਇੱਕ ਦੋ ਕਮਰੇ ਜੇ ਦੇ ਵਿੱਚ ਪੁਰਾਣੇ ਮੋ ਬਣੇ ਹੋਏ ਉਹ ਢਾਉਣੇ ਢੂਣੇ ਜੇ, ਤੇ ਉਹਦੇ ਕਰਕੇ ਫਿਰ ਟਾਈਮ ਨਹੀਂ ਲੱਗਿਆ, ਨਾ ਹੀ ਫਿਰ ਵੀਡੀਓ ਦਾ ਟਾਈਮ ਲੱਗਿਆ, ਵੀਡੀਓ ਪਈ ਨਹੀਂ। ਜਿਹੜੇ ਮੇਰੇ ਸੱਜਣ ਵੀਰ ਹਨਾ ਵੇਟ ਕਰਦੇ ਸੀ, ਸੌਰੀ ਉਹਨਾਂ ਦੀ ਹਨਾ। ਬਹੁਤ ਫੋਨ ਆਏ ਵੀ ਯਾਰ ਬਾਈ ਕੀ ਗੱਲ ਹੋ ਗਈ, ਵੀਡੀਓ ਪਾਉਣੀ ਬੰਦ ਕਰਤੀ। ਮੈਂ ਕਿਹਾ ਯਾਰ ਪਹਿਲਾਂ ਵੀਰੇ ਆਪਣਾ ਤੁਹਾਨੂੰ ਪਤਾ ਹੀ ਆ ਵੀ ਆਪਾਂ ਜਿਹੜਾ ਪੇਜ ਆ ਆਪਣਾ ਕੰਬਾਈਨਾਂ ਦੇ ਰਿਲੇਟਡ ਰੱਖਦੇ ਹੁੰਦੇ ਆ, ਹੋਰ ਆਪਾਂ ਹਨਾ ਫੈਮਿਲੀ ਵੀਡੀਓ ਜਾਂ ਕੋਈ ਹੋਰ ਕਾਸੇ ਦੀ ਵੀਡੀਓ ਮੈਨੂੰ ਉਹ ਚੰਗਾ ਜਿਹਾ ਨਹੀਂ ਲੱਗਦਾ ਕੰਮ, ਨਾ ਆਪਾਂ ਪਾਉਂਦੇ ਆ। ਹੁਣ ਤੁਹਾਨੂੰ ਪਤਾ ਹੀ ਕੰਪਨੀਆਂ ਦੀਆਂ ਚਲੋ ਰਿਵਿਊ ਆ ਇੱਕ ਦੋ ਕਰੇ ਆ ਕੰਬਾਈਨਾਂ ਦੇ ਹਨਾ, ਉਹ ਉਹ ਕਰ ਦਈਦੇ ਆ। ਜਿਹੜੇ ਆਪਣੇ ਰਿਲੇਟਡ ਕੰਮ ਆ ਜਿਹੜਾ ਆਪਣੇ ਮਤਲਬ ਹਨਾ ਕੰਬਾਈਨਾਂ ਤੇ ਆ, ਉਹਦੇ ਤੇ ਕੰਮ ਕਰਦਾ ਹੁੰਦਾ ਮੈਂ। ਜਿਹੜਾ ਉਹੀ ਕੱਪੜੇ ਲੀੜੇ ਹਨਾ ਬਈ ਦਿਖਾਉਂਦੇ ਫਿਰ ਚਲੋ ਉਹਦਾ ਕੋਈ ਫਾਇਦਾ ਨਹੀਂ। ਦੇਖੋ ਤੁਸੀਂ ਹਨਾ ਮੈਨੂੰ ਦੇਖਣ ਲੱਗੇ ਦੀ ਕੰਮ ਕਰਦੇ ਨੂੰ ਵੀ ਕੰਮ ਕਰਦਾ ਬੰਦਾ ਨਾ ਨੌਲੇਜ ਦਿੰਦਾ, ਚਲੋ ਉਹ ਕੱਪੜਿਆਂ ਦੇ ਵਿੱਚ ਮੈਨੂੰ ਜ਼ਿਆਦਾਤਰ ਹਨਾ ਪੁਰਾਣੇ ਕੱਪੜਿਆਂ ਦੇ ਵਿੱਚ, ਮਤਲਬ ਡਰਾਈਵਰੀ ਵਾਲੇ ਦੇ ਮਿਹਨਤ ਵਾਲੇ ਕੱਪੜਿਆਂ ਦੇ ਵਿੱਚ ਨਾ ਜ਼ਿਆਦਾ ਵਿਸ਼ਵਾਸ ਰੱਖਦਾ ਮੈਂ ਵੀ ਉਹ ਕੱਪੜਿਆਂ ਦੇ ਵਿੱਚ ਹਨਾ ਤੁਹਾਡੇ ਤੱਕ ਪਹੁੰਚਾਂ, ਤੁਹਾਨੂੰ ਦਿਖਾਵਾਂ। ਬਾਕੀ ਚਲੋ ਉਹ ਤਾਂ ਗੱਲਾਂ ਗਈਆਂ ਨਿਬੜ। ਹੁਣ ਆਪਾਂ ਅੱਜ ਤੋਂ ਡੇਲੀ ਆਪਣਾ ਬਲੌਗ ਆ ਜਿਹੜਾ ਹਨਾ, ਵੀਡੀਓ ਡੇਲੀ ਆਇਆ ਕਰੂਗੀ, ਔਰ ਡੇਲੀ ਪੱਚੀ ਤੀਹ ਮਿੰਟ ਦੀ ਵੀਡੀਓ ਆਇਆ ਕਰੂਗੀ। ਹੁਣ ਤੁਹਾਨੂੰ ਪਤਾ ਹੀ ਆ ਨਾ ਉਹ ਕਿਉਂ ਆਊਗੀ, ਵੀ ਆਪਣੀ ਮਸ਼ੀਨ ਆ ਜਿਹੜੀ ਆਪਾਂ ਚੱਲੇ ਆ ਜੀ ਲੈ ਕੇ। ਵੈਸੇ ਤੁਰੇ ਤਾਂ ਕੱਲ੍ਹ ਦੇ ਹੋਏ ਆ ਘਰੋਂ, ਰਾਤ ਤੁਰੇ ਦੀ ਹਨੇਰਾ ਤੀ, ਰਾਤ ਫਿਰ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲੱਗ ਗਏ, ਉੱਥੇ ਟਾਈਮ ਲੱਗ ਗਿਆ। ਫਿਰ ਇੱਕ ਦੋ ਸਮਾਨ ਜੇ ਲੈਣੇ ਤੇ ਉਹਦੇ ਕਰਕੇ ਟਾਈਮ ਲੱਗ ਗਿਆ ਹਨਾ। ਫਿਰ ਮਨੀ ਲੈਣ ਚਲ ਗਿਆ ਕੱਲ੍ਹ ਘਰੋਂ, ਮਨੀ ਆ ਗਿਆ ਹਨਾ ਆਪਣੇ ਨਾਲ। ਮਨੀ ਇੱਕ ਫੋਨ ਲਾਇਆ ਬਾਈ ਹਨਾ ਵੀ ਆ ਮਨੀ ਦੱਸ ਕਿਵੇਂ ਕਰਨਾ, ਤਾਂ ਮਨੀ ਬਾਈ ਜਦੇ ਭੱਜਿਆ ਆਇਆ, ਮਨੀ ਆ ਗਿਆ। ਉਹਦੇ ਬਾਅਦ ਇੱਕ ਬਚੀ ਆ ਬਰਨਾਲੇ ਕੋਲ ਦਾ ਮੁੰਡਾ ਆਪਣੇ ਕੋਲ ਹੈਲਪਰ ਹੈ, ਇਹ ਇਹ ਪਹੁੰਚਿਆ ਹੋਇਆ। ਬਾਕੀ ਰਾਤ ਹਨੇਰਾ ਹੋ ਗਿਆ ਉੱਥੇ ਹੀ, ਹਨੇਰੇ ਕਰਕੇ ਫਿਰ ਆਇਆ ਮੈਨੂੰ ਵੀ ਹੋ ਗਿਆ, ਮੈਂ ਕਿਹਾ ਯਾਰ ਹਨੇਰੇ 'ਚ ਨਾ ਕੀ ਚੰਗੀ ਨਹੀਂ ਲੱਗਦੀ ਬਈ ਵੀਡੀਓ, ਜੇ ਕੁਆਲਿਟੀ ਨਹੀਂ ਨਾ ਹੋਵੇ ਵੀਡੀਓ ਦੀ ਫਿਰ ਦੇਖਣ ਵਾਲਿਆਂ ਨੂੰ ਵੀ ਸਵਾਦ ਨਹੀਂ ਆਉਂਦਾ, ਉਹਦੇ ਕਰਕੇ ਮੈਂ ਵੀ ਨਹੀਂ ਬਣਾਈ। ਬਾਕੀ ਹਰੇਕ ਸਾਲਾਂ ਵਾਂਗੂ ਐਤਕੀ ਫੇਰ ਹਨਾ ਜਿਹੜਾ ਬੜੇ ਹਾਈਵੇ ਤੇ ਫਸ ਗਏ। ਚਲੋ ਫਸੇ ਵੀ ਕਾਹਦੇ ਆ, ਆਪਣੇ ਕੋਲ ਸਾਧਨ ਸਾਰਾ ਹਨਾ ਰੋਟੀ ਪਾਣੀ ਦਾ। ਬਾਕੀ ਤੁਹਾਨੂੰ ਪਹਿਲਾਂ ਮਸ਼ੀਨ ਦਿਖਾਉਣਾ, ਚੱਲ ਕੇ ਮਨੀ ਉਹਨਾਂ ਨਾਲ ਮਿਲਾਉਣਾ, ਫੇਰ ਆਪਾਂ ਬਾਕੀ ਦੀਆਂ ਬਾਅਦ ਚ ਗੱਲਾਂ ਕਰਦੇ ਆਂ। ਆਹ ਖੜੀ ਹੈ ਆਪਣੀ ਕੰਬਾਈਨ, ਇਹ ਆਪਾਂ ਉਹ ਹਾਈਵੇ ਤੇ ਆ ਗਏ ਇੱਕ ਸੌ ਬਵੰਜਾ ਡੀ, ਆਪਾਂ ਜਾਣਾ ਮੂੰਗੀ ਵਾਸਤੇ ਰਾਜਸਥਾਨ ਦੇ ਵਿੱਚ। ਹੁਣ ਕਈ ਵੀਰੇ ਕਹਿਣਗੇ ਵੀਰੇ ਤੂੰ ਤਾਂ ਬਲ ਬਹੁਤ ਖਾ ਕੇ ਜਾਂਦਾ। ਵੀਰੇ ਮੈਂ ਇੱਕ ਚੀਜ਼ ਨੋਟ ਕਰਦਾ ਹੁੰਦਾ ਵੀ ਵੀਹ ਪੰਜਾਹ ਕਿਲੋਮੀਟਰ ਜ਼ਿਆਦੇ ਹੋਣ ਉਹ ਆਪਾਂ ਨੂੰ ਚੱਲ ਜਾਣਗੇ, ਪਰ ਇਹ ਨਹੀਂ ਚੱਲਦਾ ਵੀ ਜਿਹੜਾ ਰੋਡ ਟੁੱਟਿਆ ਹੋਇਆ ਆ ਜਾਵੇ ਨਾ। ਰੋਡ ਵੈਸੇ ਉਹ ਵੀ ਜਾਂਦਾ ਉਰੇ ਤੇ ਉਹ ਤੇ ਟਰੱਕ ਆਉਂਦਾ, ਪਰ ਇਹ ਰੋਡ ਤੇ ਇਹ ਆ ਵੀ ਜਦੋਂ ਇੱਥੇ ਗੇਅਰ ਲਾ ਲਿਆ ਮੁੜ ਕੇ ਸੱਠ ਸੱਤਰ ਕਿਲੋਮੀਟਰ ਤੇ ਜਾ ਕੇ ਕਿਤੇ ਆਪ ਰੁਕਣਾ ਨਾ, ਮਰਜ਼ੀ ਨਾਲ ਰੁਕਣਾ ਤਾਂ ਰੁਕਣਾ, ਨਾ ਕੋਈ ਢੂਲ ਆ ਨਾ ਕੋਈ ਪੁਲਿਸ ਖਰਚਾ। ਮੈਂ ਕਹਿੰਦਾ ਥਾਲੀ ਵਰਗਾ ਰੋਡ ਆ, ਥਾਲੀ ਵਰਗਾ, ਨਾ ਕੋਈ ਟੋਆ। ਉਹ ਕਿਵੇਂ ਆ ਮਨੀ? ਹਾਂ ਸਿਲੰਡਰ ਪੈਂਦਾ ਇਹਦੇ ਵਿੱਚ ਨਾ ਉਹ ਗੱਲ ਸਿੱਧਾ ਕਰਕੇ ਪਾ, ਬਰਾਬਰ ਜੇ ਬਰਾਬਰ ਜੇ। ਹਾਂ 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 ਪੂਰਾ ਪੂਰਾ ਹੀ ਆਉਂਦਾ ਨਾ। ਇਹਦਾ ਫਾਇਦਾ ਹੋ ਗਿਆ ਵੀ ਹਨਾ, ਜਿਹੜਾ ਇੰਨਾ ਸੰਦ ਭਾਂਡਾ ਨਾ ਬਾਈ ਸਾਡਾ ਰੋਟੀ ਪਾਣੀ ਵਾਲਾ ਸਾਰਾ ਇਹ ਸਾਂਭ ਲੈਂਦਾ। ਹੋਰ ਮਨੀ ਕਿਵੇਂ ਆ ਪਰਿਵਾਰ?
ਵਧੀਆ ਜੀ, ਵਧੀਆ। ਵਧੀਆ ਜੀ। ਸਾਰੇ ਵਧੀਆ ਜੀ।
ਕਈ ਬੰਦੇ ਤਾਂ ਕਹਿੰਦੇ ਮਨੀ ਨੇ ਆਉਣਾ ਨੀ ਨਿੰਦਰ ਕੋਲੇ, ਕਹਿੰਦਾ ਨਿੰਦਰ ਦੇ ਪੈ ਮਨੀ ਉਹਦੇ ਮਨੀ ਦੇ ਪੈਸੇ ਖਾ ਗਿਆ ਨਿੰਦਰ।
ਲੈ, ਮੇਰੇ ਕਹਿੰਦਾ ਕਿ ਐਡਵਾਂਸ ਆ ਤੁਹਾਡੇ।
ਹੈਂ ਹੈਂ
ਮੇਰੇ ਕਹਿੰਦਾ ਐਡਵਾਂਸ ਆ ਤੁਹਾਡੇ।
ਨਹੀਂ ਕਈ ਕਈ ਕਈਆਂ ਦੇ ਖੁਰਕ ਜੀ ਹੁੰਦੀ ਸੀ ਸੀਜ਼ਨ ਤੋਂ ਪਹਿਲਾਂ, ਬਾਅਦ ਆ ਕੇ ਮਨੀ ਦੇ ਪੈਸੇ ਖਾ ਗਿਆ।
ਅੱਛਾ ਜੀ।
ਮਾ ਯਾਰ ਮੈਂ ਕਿਸ਼ਤ ਭਰਨੀ ਸੀ, ਮੇਰੇ ਕੋਲ ਕਿਸ਼ਤ ਭਰਨੇ ਜੋਗੇ ਨਹੀਂ ਤੇ ਹੈਗੇ, ਤਾਂ ਕਰਕੇ ਮੈਂ ਮਨੀ ਦੇ ਪੈਸੇ ਨਾਲ ਕਿਸ਼ਤ ਭਰੀ ਆ। ਹੈਂ
ਨਹੀਂ ਨਹੀਂ, ਆਪਾਂ ਨੂੰ ਤਾਂ ਠੀਕ ਆ ਪੈਸੇ
ਬਹੁਤ ਗਰਮੀ ਗਰਮੀ ਹੋਇਆ ਮਨੀ ਪਿੱਛੇ ਤੇ।
ਤੇਲ ਲੱਗਾ ਜੀ।
ਅੱਛਾ ਤੇਲ ਲੱਗ ਗਿਆ, ਚੱਲ ਕੋਈ ਨਹੀਂ।
ਤਾਂ ਤਾਂ ਚੜਨਾ
ਚੁੱਲ੍ਹਾ ਆਊਗਾ ਨਹੀਂ ਵਿੱਚ? ਹੈਂ ਮੈਂ ਤਾਂ ਕਹਿੰਦਾ ਆ ਜਾਣਾ।
ਸੌਦੇ ਵਾਲੇ ਡੱਬੇ ਨਹੀਂ ਰੱਖ।
ਆਹੋ ਇਹ ਵੀ ਹੈ। ਗੱਲ ਇਹ ਹੋ ਗਈ ਵੀ ਰਾਤ ਸਾਨੂੰ ਵੱਜੇ ਹੋਏ ਤੇ ਦੋ ਡੇਢ ਦੋ ਦਾ ਟਾਈਮ ਤੇ ਭੇਵੇ ਤੋਂ ਜਦੋਂ ਇਹ ਰੋਡ ਫੜਿਆ, ਫੜਨੇ ਤੋਂ ਪਹਿਲਾਂ ਮੇਰੀ ਸਲਾਹ ਤੇ ਵੀ ਚੱਲ ਇੱਥੇ ਨਾ ਕਿਤੇ ਖਾ ਪੀ ਕੇ ਚੱਲਦੇ ਆ, ਰੋਟੀ ਪਾਣੀ ਖਾ ਕੇ ਚੱਲਦੇ ਆ। ਬਾਕੀ ਖਾ ਕੇ ਵੀ ਆਏ ਆ ਵੀ ਚਲੋ ਕੱਲ ਦੁਪਹਿਰ ਤੱਕ ਨਾ ਜੇ ਨਹੀਂ ਵੀ ਰੋਡ ਤੇ ਢਾਬਾ ਮਿਲੂਗਾ ਤਾਂ ਆਪਾਂ ਸਾਰ ਲਾਂਗੇ। ਪਰ ਉਹ ਇਹੋ ਜਿਹਾ ਸਿਸਟਮ ਦੇ ਵਿੱਚ ਫਸੇ ਜਿੱਥੇ ਤੋਂ ਇਹ ਰੋਡ ਚੜ੍ਹਿਆ ਨਹੀਂ, ਅੱਗੇ ਕੀ ਨਾ ਟੂਲ ਟੈਕਸ ਦਾ ਭੁਲੇਖਾ ਖਾ ਗਏ ਵੀ ਟੂਲ ਟੈਕਸ ਆ ਜਿੱਥੇ ਤੇ ਰੋਡ ਇਹ ਫੜਨਾ, ਉੱਥੇ ਟੂਲ ਟੈਕਸ ਆਉਂਦਾ। ਟੂਲ ਟੈਕਸ ਦੀ ਨਿਸ਼ਾਨੀ ਦੇਖਦੇ ਦੇਖਦੇ ਅਸੀਂ ਤੇਰਾਂ ਕਿਲੋਮੀਟਰ ਤੇ ਆ ਕੇ ਟੂਲ ਟੈਕਸ ਆ, ਤੇਰਾਂ ਕਿਲੋਮੀਟਰ ਰੋਡ ਤੇ ਚੜ੍ਹਿਆ ਇਹ। ਉਹਦੇ ਬਾਅਦ ਜਿੱਥੇ ਇਹਨਾਂ ਦੇ ਮੰਨ ਲਓ ਰੈਸਟ ਰੂਮ ਹੁੰਦੇ ਆ ਨਾ ਆਪਣੇ ਰੈਸਟ ਕਰਨੇ ਵਾਸਤੇ ਜਾਂ ਇਹਨਾਂ ਦੇ ਰੈਸਟੋਰੈਂਟ ਪੰਪ, ਇੱਕ ਜਗ੍ਹਾ ਇਹ ਰੋਡ ਵਾਲਿਆਂ ਦਾ ਹੀ ਆ ਸਾਰਾ ਕੁਛ। ਇੱਕ ਸੌ ਬਵੰਜਾ ਡੀ ਨੰਬਰ ਰੋਡ ਆ ਇਹ। ਇਹਦੇ ਤੇ ਜੇ ਚੜ੍ਹਨਾ ਕਿਸੇ ਵੀ ਕੰਬਾਈਨ ਵਾਲੇ ਭਰਾ ਨੇ ਹਨਾ, ਤਾਂ ਮੇਰਾ ਵੀਰ ਆਪਣਾ ਖਾਣਾ ਪਾਣੀ ਦਾ ਇੰਤਜ਼ਾਮ ਕਰਕੇ ਚੜ੍ਹਨਾ ਹਨਾ। ਹੁਣ ਅਸੀਂ ਬਾਈ ਰਾਤ ਦੋ ਵਜੇ ਮੈਂ ਕਿਹਾ ਚੱਲ ਕਿਤੇ ਖੜਾ ਕੇ ਢਾਬੇ ਤੇ, ਪਰ ਢਾਬੇ ਸਾਨੂੰ ਖੁੱਲ੍ਹੇ ਨਹੀਂ ਮਿਲੇ। ਦੋ ਢਾਈ ਦਾ ਟਾਈਮ ਤੇ ਬੰਦ ਤੀ, ਇਹਨਾਂ ਦਾ ਰੈਸਟ ਹਾਊਸ ਆ ਪਿੱਛੇ।
ਉਹ ਆ ਪਿੱਛੇ ਰੈਸਟ ਹਾਊਸ ਜਿੱਥੇ ਆ ਹਰਾ ਹਨਾ ਟੂਲ ਆ ਇਹਦੇ ਨਾਲ, ਉਹ ਬਿਲਡਿੰਗ ਜੀ ਦਿਖਦੀ ਆ, ਉਹ ਇਹਨਾਂ ਦਾ ਰੈਸਟ ਹਾਊਸ ਆ। ਉੱਥੇ ਅਸੀਂ ਰਾਤ ਫਿਰ ਦੋ ਢਾਈ ਵਜੇ ਰੁਕ ਗਏ, ਮੀਂਹ ਆ ਗਿਆ ਸੀ ਹਨਾ। ਮੀਂਹ ਆਉਣ ਕਰਕੇ ਸਾਨੂੰ ਰੁਕਣਾ ਪੈ ਗਿਆ। ਫਿਰ ਭੁੱਖ ਲੱਗੀ ਵੀ ਦੀ ਬਹੁਤ। ਮਨੀ ਨੇ ਕੀ ਖਾਧਾ ਫਿਰ ਅੱਜ?
ਮੈਗੀ।
ਹੈਂ, ਆ ਪਾਣੀ ਦਾ ਗਲਾਸ ਭਰੀ ਹੈਗਾ ਪਾਣੀ?
ਮੈਗੀ ਹੈਗਾ।
ਅੱਜ ਤਾਂ ਰਾਜਸਥਾਨ ਵਾਲਾ ਕੰਮ ਹੋ ਗਿਆ ਮਨੀ, ਨਾ ਪਾਣੀ ਹੈ ਕੋਲ ਹੈ, ਨਾ ਕੋਈ ਢਾਬਾ ਹੈ ਕੋਲ, ਬਾਹਲੇ ਕਸੂਤੇ ਫਸ ਗਿਆ ਅੱਜ ਤਾਂ।
ਉਹ ਫੇਰ ਹੀ ਪਤਾ ਲੱਗੂ ਰਾਜਸਥਾਨ, ਫੇਰ ਹੀ ਪਤਾ ਲੱਗੂ ਰਾਜਸਥਾਨ ਨੂੰ ਚੱਲੇ ਆ।
ਹੈਂ, ਹਾਂ, ਰਾਜਸਥਾਨ ਦਾ ਨਾਮ ਲਿਆ। ਵੈਸੇ ਰਾਜਸਥਾਨ ਦੇ ਵਿੱਚ ਤਾਂ ਬਾਈ ਬਹੁਤ ਪਾਣੀ ਪਾਣੀ ਹੋਇਆ ਪਿਆ ਹੁਣ, ਪਾਣੀ ਵਾਲੀਆਂ ਉਹ ਗੱਲਾਂ ਨਹੀਂ ਹੈਗੀਆਂ ਵੈਸੇ ਹਨਾ। ਵੀ ਵਧੀਆ ਹੋ ਗਿਆ ਉੱਥੇ ਵੀ, ਚਲੋ ਬਾਰਿਸ਼ ਵੀ ਵਧੀਆ ਹੋਣ ਲੱਗ ਗਈ, ਪਾਣੀ ਵੀ ਹਨਾ, ਦਰਖਤ ਦਰਖਤ ਬਹੁਤ ਜ਼ਿਆਦਾ ਲੱਗ ਗਏ ਹੁਣ, ਉਹ ਗੱਲਾਂ ਨਹੀਂ ਰਹੀਆਂ ਰਾਜਸਥਾਨ ਦੇ ਵਿੱਚ ਵੀ ਨਾ। ਜਿਹੜੇ ਆਪਣੇ ਵੀਰ ਦੇਖਣ ਵਾਲੇ ਆ, ਆਪਾਂ ਦਿਖਾਵਾਂਗੇ ਰਾਜਸਥਾਨ ਦਾ ਪੂਰਾ ਹਨਾ ਵੀ ਕਿੱਕਣਾ ਸਿਸਟਮ ਆ। ਆਪਾਂ ਆਪਣੇ ਏਰੀਏ ਪੰਜਾਬ ਦੇ ਵਿੱਚ ਹੁਣ ਆਪਾਂ ਕਹਿੰਦੇ ਆ ਵੀ ਦਰਖਤ ਲਾਓ ਯਾਰ, ਇੱਕ ਬੰਦਾ ਰੋ ਦੋ, ਦੋ ਦਰਖਤ ਜ਼ਰੂਰ ਲਾਓ, ਪਰ ਤੁਹਾਨੂੰ ਰਾਜਸਥਾਨ ਦੀ ਹਰਿਆਲੀ ਦਿਖਾਵਾਂਗੇ ਹੁਣ ਵੀਡੀਓ ਦੇ ਵਿੱਚ ਨਾ ਆਪਾਂ ਵੀ ਰਾਜਸਥਾਨ ਦੇ ਵਿੱਚ ਕਿੰਨੀ ਹਰਿਆਲੀ ਹੋਊਗੀ। ਕਿਸ ਟਾਈਮ ਉਰੇ ਕਿੱਕਰਾਂ ਹੁੰਦੀਆਂ ਨੇ, ਕੰਡੇ ਹੁੰਦੇ ਸੀ, ਪਰ ਹੁਣ ਤੁਹਾਨੂੰ ਦਿਖਾਵਾਂਗੇ ਹਰਿਆਲੀ ਵੀ ਇੰਨੀ ਜ਼ਿਆਦਾ ਹਰਿਆਲੀ ਆ, ਫਿਰ ਪਤਾ ਹੀ ਨਹੀਂ ਹੈਗਾ ਰਾਜਸਥਾਨ ਦਾ ਹੁਣ। ਬਾਕੀ ਅੱਜ ਤਾਂ ਇਹੋ ਜਿਹਾ ਸਿਸਟਮ ਹੋ ਗਿਆ, ਨਾ ਹੀ ਰੈਸਟ ਹਾਊਸ ਤੇ ਬਾਈ ਤੁਸੀਂ ਹਿਸਾਬ ਲਾ ਲਓ, ਜਿਹੜਾ ਚਾਹ ਦਾ ਕੱਪ ਦਸ ਰੁਪਈਏ ਦਾ, ਤੀਹ ਰੁਪਈਏ ਦਾ। ਸੁਣ ਲਿਓ ਹੁਣ, ਜਿਹੜਾ ਰੋਡ ਦਾ ਰੈਸਟੋਰੈਂਟ ਆ, ਰਾਤ ਅਸੀਂ ਇੱਕ ਕੁਰਕਰਿਆਂ ਦਾ ਪੈਕਟ ਹੁੰਦਾ ਜਿਹੜਾ ਵੀਹ ਪੰਦਰਾਂ ਵਾਲਾ, ਪਤਾ ਨਹੀਂ ਦਸਾਂ ਵਾਲਾ ਹੁੰਦਾ ਉਹ ਛੋਟਾ ਜਿਹਾ ਨਾ, ਸਾਨੂੰ ਮਿਲਿਆ ਜੀ ਉਹ ਪੱਚੀ ਦਾ। ਉਹ ਤੋਂ ਬਾਅਦ ਜਿਹੜੀ ਮੰਨ ਲਓ ਕੋਲਡ ਡਰਿੰਕ ਆ ਨਾ ਆਪਣੇ ਵੀਹ ਰੁਪਈਏ ਦੀ ਬੋਤਲ ਨਹੀਂ ਆਉਂਦੀ, ਉਹ ਦੋ ਸੌ ਐਮ ਐਲ ਦੀ ਛੋਟੀ ਜੀ, ਉਹ ਮਿਲੀ ਸਾਨੂੰ ਸੱਠ ਰੁਪਈਏ ਦੀ। ਉਹ ਤੋਂ ਬਾਅਦ ਮੈਂ ਮਨੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬਣਾ ਲੈਂਦੇ ਆ। ਮਨੀ ਕਹਿੰਦਾ ਛੱਡ ਪਰੇ ਬਾਈ, ਹੁਣ ਪੈ ਪੂ ਜਾਂਦੇ ਆ ਵੀ ਸਵੇਰੇ ਦੇਖਾਂਗੇ। ਬਾ ਪੈ ਗਏ, ਰਾਤ ਨੂੰ ਮੀਂਹ ਆ ਗਿਆ, ਤੜਕੇ ਪਰੌਂਠਿਆਂ ਦਾ ਰੇਟ ਪਤਾ ਕਰਕੇ ਆਇਆ। ਮਨੀ ਕਿੰਨੇ ਦਾ ਪਰੌਂਠਾ ਸੀ?
ਵੀਹ ਦਾ।
ਹੈਂ, ਇੱਕ ਸੌ ਵੀਹ ਦਾ?
ਹਾਂਜੀ, ਕੱਲਾ ਸੈਂਪਲ ਪਰੌਂਠਾ।
ਦਹੀਂ ਦੁਹੀਂ ਕੁਛ ਨਹੀਂ ਨਾਲ?
ਨਾ ਨਾ, ਕੋ ਚਾਰ ਵੀ ਨਹੀਂ ਸੀਗਾ।
ਅੱਛਾ, ਚਾਰ ਦੇ ਪੈਸੇ
ਚਾਰ ਦੇ ਵੀ ਨਾਲ ਪੈਸੇ ਐਕਸਟਰਾ।
ਹੈਂ?
ਐਕਸਟਰਾ ਜੇ ਦਹੀਂ ਤੇ ਚਾਰ ਲੈਣਾ ਵਾ ਫਿਰ ਦੋ ਸੌ ਚਾਲੀ।
ਅੱਛਾ ਜੀ,
ਅਸੀਂ ਤਾਂ ਰੇਟ ਸੁਣ ਕੇ ਕਹਾ ਰਹਿਣ ਦੇ ਸੇਵਕਾ, ਕੰਮ ਖਤਰੇ ਵਾਲਾ ਹੀ ਚੱਲੀ।
ਚਲੋ ਸੇਵਕਾ, ਇੱਥੇ ਤਾਂ ਕੰਮ ਬਾਹਲਾ ਖਤਰੇ ਵਾਲਾ ਹੈ। ਨਹੀਂ ਚੱਲ ਜੇ ਭੁੱਖ ਲੱਗੀ ਤਾਂ ਖਾ ਲੈਂਦੇ, ਉੱਥੇ ਕੀ ਤੀ, ਕੀ ਫਰਕ ਪੈਂਦਾ ਸੌ ਦੋ ਸੌ ਨਾਲ।
ਹਾਂ, ਚਾਲੀ ਰੁਪਏ ਦਾ ਚਾਹ ਦਾ ਕੱਪ ਲਾਇਆ ਉਹਨਾਂ ਨੇ।
ਨਾ ਚਾਹ ਆਪਾਂ ਉੱਥੇ ਗਾਹਾਂ ਪੀਂਦੇ ਹੁਣ ਨਾ, ਆਉਨੇ ਆ ਛੋਟੇ ਛੋਟੇ ਰੈਸਟੋਰੈਂਟ
ਕਰੋ ਜਿੰਦਾ ਲਾ।
ਆ। ਬਿਸਕੁਟਾਂ ਦਾ ਪੈਕਟ ਚੱਕ ਲਾ ਮਨੀ, ਆਹ ਖਾ ਲਾ, ਖਾ ਲਾ ਖਾ ਲਾ, ਇਹ ਗਿਰ ਜਾਣੇ ਕਿਤੇ ਰਸਤੇ 'ਚ। ਵੀ ਹਿਸਾਬ ਲਾ ਲਓ ਇੰਨੀ ਮਹਿੰਗਾਈ ਯਾਰ ਨਾ ਰੋਡ ਤੇ। ਬਾਕੀ ਆਮ ਬੰਦੇ ਨੂੰ ਇਹ ਢਾਬਾ ਨਹੀਂ ਕਰਨ ਦਿੰਦੇ, ਇਹ ਵੀ ਇਹਨਾਂ ਦਾ ਨਿਯਮ ਆ ਵੀ ਆਮ ਬੰਦੇ ਦੇ ਕਿਤੇ ਢਾਬਾ ਹੁੰਦਾ ਕਰਦਾ ਕੋਈ ਨਾ, ਚਾਹ ਦਾ ਖੋਖਾ ਵੀ ਕਿਤੇ ਰੱਖਦਾ ਤਾਂ ਬਈ ਇਹਨਾਂ ਦੇ ਹਨਾ ਚੱਕ ਲੈਂਦੇ ਆ ਇਹ ਜਿਹੇ। ਵੀ ਹੁਣ ਅਸੀਂ ਰਾਤ ਫਿਰ ਨਾਲੇ ਤਾਂ ਉੱਥੇ ਤੋਂ ਰੈਸਟ ਰੈਸਟ ਹਾਊਸ ਦੇ ਉਹਨਾਂ ਰੋਟੀ ਬਣਾਉਣ ਨਹੀਂ ਦੇਣੀ ਤੀ ਹਨਾ, ਨਾ ਉਹਨਾਂ ਨੇ ਦਿੱਤੀ ਆ ਬਣਾਉਣ, ਕੋਈ ਉਹਨਾਂ ਦੇ ਗੱਲੇ ਨਹੀਂ ਸਿੱਧੇ ਮੂੰਹ ਕਰਦਾ। ਹੁਣ ਇੱਥੇ ਆ ਕੇ ਆਪਾਂ ਹਨਾ ਨਾਲੇ ਤਾਂ ਆਪਣੇ ਨਾ ਬ੍ਰੇਕਾਂ ਵਾਲੇ ਡਰਮ ਦਾ ਇੱਕ ਉੱਦਾਂ ਨਾ ਮਨੋਜ ਤੇ ਜਿਹੜਾ ਆਪਣੇ ਮੰਨ ਲਓ ਡਰਮ ਦੇ ਨਾ ਆਹ ਆਹ ਡਰਮ ਆ ਬ੍ਰੇਕਾਂ ਵਾਲਾ, ਇਹਦੀ ਬਾਹਰਲੀ ਪਲੇਟ ਦਾ ਨਾ ਇਹਦਾ ਉਹਨੇ ਪਤੰਦਰ ਨੇ ਨਟ ਨਾ ਖੋਲਿਆ, ਇਧਰ ਪੇਚਕਸ ਠੋਕਤਾ, ਉਹਦੇ ਉੱਥੇ ਡਰਮ ਤਿੜ ਗਿਆ ਸੀ, ਆਪਣਾ ਤੇਲ ਗਿਰਦਾ ਸੀ ਮਾੜਾ ਮਾੜਾ। ਫਿਰ ਇਹ ਕੰਪਨੀ ਦੇ ਵਿੱਚੋਂ ਮੈਂ ਢੱਕਣ ਲਿਆ ਸੀ ਰਾਤ, ਸਾਨੂੰ ਮੁੰਡਾ ਫੜਾ ਗਿਆ ਸੀ ਸਰਹੰਦ, ਉਹ ਹੁਣ ਢੱਕਣ ਲਾ ਲਿਆ। ਨਾਲੇ ਨਾਲੇ ਖਾ ਲਈ ਮੈਗੀ, ਮੈਗੀ ਬਣਾ ਕੇ ਪੰਜ ਛੇ ਪੈਕਟ ਮੈਗੀ ਲਿਆਂਦੀ ਸੀ ਬਾਈ ਨਾਲ। ਮੈਨੂੰ ਪਤਾ ਸੀ ਵੀ ਰੇਕ ਸਾਲੇ ਰੋਡ ਦੀ ਲਪੇਟ ਚ ਆਉਂਦੇ ਆ, ਬਾਈ ਚਾਂਸ ਕਿਤੇ ਆ ਗਏ ਤਾਂ ਆਪਣੇ ਕੋਲ ਸਾਧਨ ਹੋਊਗਾ ਹਨਾ, ਤਾਂ ਵੀ ਭੁੱਖੇ ਤਾਂ ਨਹੀਂ ਮਰਾਂਗੇ। ਬਾਕੀ ਹੋਰ ਮਟੀਰੀਅਲ ਬਹੁਤ ਐ ਐਤਕੀ ਨਾ, ਚਲੋ ਜਿਵੇਂ ਜਿਵੇਂ ਹਨਾ ਬੰਦਾ ਆਈ ਜਾਂਦਾ ਭੇਤੀ ਹੋ ਜਾਂਦਾ। ਬਾਕੀ ਹੋਰ ਮਟੀਰੀਅਲ ਬਹੁਤ ਰੱਖੀ ਫਿਰਦੇ ਆ, ਬਿਸਕੁਟ ਬੁਸਕੁਟ ਬਹੁਤ ਲੈ ਕੇ ਦਿੱਤੇ ਐਤਕੀ ਮਨੀ ਨੂੰ, ਮਾਂ ਵੀ ਖੁਸ਼ ਕਰਕੇ ਰੱਖਣਾ ਐਤਕੀ ਨਾ। ਉਹ ਵੜ ਗਿਆ ਵਿੱਚ ਟੈਂਕ ਦੇ। ਚਲੋ ਚੱਲੀਏ ਫਿਰ ਮਨੀ। ਬਜੀ ਆ ਜਾ ਓਏ। ਬਜੀ ਦਾ ਭਾਈ ਫੋਨ ਬਹੁਤ ਚੱਲਦਾ। ਇਹ ਕੰਪਨੀ ਦੇ ਵਿੱਚੋਂ ਆਇਆ ਦੀ ਤੇਲ ਦੋ ਗੇਲਣਾ। ਹੁਣ ਇੱਥੇ ਤੋਂ ਆਪਾਂ ਇਸ ਟਾਈਮ ਹੈਗੇ ਆ ਜੀ ਜੀਂਦ, ਜੀਂਦ ਦੇ ਕਰਨਾਲ ਨੂੰ ਜਿਹੜਾ ਕੱਟ ਆ ਨਾ ਇਹ ਰੋਡ ਤੇ, ਉਹ ਕਰਨਾਲ ਨੂੰ ਜਾਂਦਾ, ਉਹ ਕੱਟ ਉਹ ਕੱਟ ਜਾਂਦਾ ਕਰਨਾਲ ਨੂੰ, ਉਹ ਕੱਟ ਦੇ ਉੱਤੇ ਖੜੇ ਆ। ਬਾਕੀ ਹੁਣ ਇੱਥੇ ਤੇ ਕਰਦੇ ਆ ਰਵਾਨਗੀ। ਚੱਲੀਏ ਮਨੀ ਫਿਰ।
ਓਏ ਆ ਜਾ,
ਉਹ ਗਲਾਸ ਚੱਕਣਾ ਦਾ ਯਾਰ, ਬਿਸਕੁਟ ਚੱਕ ਲਿਆ।
ਆ ਜਾ, ਆ ਜਾ, ਭੱਜ ਕੇ ਆ ਜਾ।
ਬਾਕੀ ਸਕੰਜੇ ਦਾ ਆਹ ਫਾਇਦਾ ਵੀ ਰਸੋਈ ਰਸੋਈ ਦਾ ਸਮਾਨ ਆ ਜਿਹੜਾ ਹਨਾ, ਮੈਂ ਕਹਿੰਦਾ ਨਜ਼ਾਰਾ ਆ ਜਾਂਦਾ ਹੈ ਕਿ ਨਹੀਂ ਮਨੀ?
ਹਾਂਜੀ ਹਾਂਜੀ, ਪੂਰਾ ਸਮਾਨ ਸਾਂਭ ਜਾਂਦੀ ਹੈ ਜੀ।
ਹੈਂ, ਹੁਣ ਨਾ ਕਿਤੇ ਜਿੱਥੇ ਪਾਣੀ ਦੀ ਮੋਟਰ ਮੋਟਰ ਚੱਲਦੀ ਨਾ, ਕਿਤੇ ਪਾਣੀ ਭਰ ਲਿਓ ਵਾਟਰ ਕੂਲਰ।
ਹਾਂ ਹਾਂ, ਵਾਟਰ ਕੂਲਰ ਭਰਨਾ ਪਾ, ਯੂਰੀ ਵਾਲੀ ਬਾਲਟੀ ਰੁਕੀ ਦੀ ਵੀ ਬਾਲਟੀ ਭਰ ਕੇ ਰੱਖਾਂਗੇ।
ਹਾਂ, ਜੂ ਯੂਰੀਆ ਵੀ ਲੈਣਾ ਪੈਣਾ ਆ ਵੀ ਨਵਾਂ ਹੀ ਸਿਆਪਾ ਸਾਲਾ ਇੱਕ।
ਬਜੀ ਉਹ ਗਲਾਸ ਚੱਕ।
ਯੂਰੀਆ ਸਾਡੇ ਕੋਲ ਹੈਗਾ ਹੁਣ ਬਾਈ ਪਰਸੈਂਟ,
ਇੱਥੇ ਬਿਸਕੁਟਾਂ ਤੇ ਪਿਆ, ਆਰੇ ਪਿਆ ਗਲਾਸ ਭਰਾਵਾ, ਇੱਥੇ ਬਿਸਕੁਟਾਂ ਦੇ ਪੈਕਟ ਪਏ, ਉਹ ਚੱਕ ਲੈ ਇੱਕ।
ਯੂਰੀਆ ਸਾਡੇ ਕੋਲ ਬਾਈ ਪਰਸੈਂਟ ਆ, ਰਾਤ ਦਾ ਹੀ ਪਰ ਬਾਈ ਤੇ ਖੜਾ ਇਹ।
ਉਹ ਕੱਪੜਾ ਵੀ ਚੱਕ ਲੈ ਕਾਲੀ ਜੀ ਟੀ ਸ਼ਰਟ ਨਾਲ
ਵਧੀਆ ਪਾਏ ਹੋਈ ਦੀ ਆਹੀ ਜਾ ਗਲਾਸ ਵੀ ਚੱਕਣੀ ਵਜੀ ਓਏ।
ਆਇਆ ਤਾਂ
ਹੁਣ ਯੂਰੀਆ ਜੇ ਤਾਂ ਆਪਾਂ ਨੂੰ ਮਿਲ ਗਿਆ ਮਨੀ ਠੀਕ ਆ, ਨਹੀਂ ਫਿਰ ਆਪਾਂ ਨੂੰ ਮੋਟਰਸਾਈਕਲ ਲਾਉਣਾ ਪੈਣਾ।
ਲਾ ਲਾਂਗੇ।
ਮੋਟਰਸਾਈਕਲ ਲਾ ਕੇ ਨਾ ਫਿਰ ਕੱਟ ਥੱਲੇ ਉਤਰ ਜਾਂਗੇ ਕਿਸੇ ਤੇ, ਇੱਕ ਕੱਟ ਥੱਲੇ ਉਤਰ ਕੇ ਜਾ ਕੇ ਫਿਰ ਚੱਕ ਲਿਆਵਾਂਗੇ।
ਆਹੋ
ਹੋਰ ਬਜੀ, ਹੋ ਬਜੀ, ਕਿਹੜਾ ਪਿੰਡ ਆ ਤੇਰਾ?
ਬਜੀ, ਉਹ ਤੇ ਪਰਨਾ ਪਿਆ ਇੱਧਰ। ਸਾਈਡ ਆ ਬਾਈ, ਸਾਈਡ ਆ, ਸਾਈਡ ਆ, ਬਰਨਾਲੇ ਲੱਗੀ।
ਸਹਿਰੜਾ ਬਰਨਾਲੇ ਲਾਗੇ।
ਹੂੰ,
ਠੀਕ ਆ, ਜਾਂ ਪਰਨਾ ਚੱਕ ਲਿਆ ਮਨੀ ਦਾ ਥੱਲੇ ਜੈਕ ਤੇ ਪਿਆ, ਮਕੈਨੀਕਲ ਜੈਕ ਤੇ, ਮਕੈਨੀਕਲ ਜੈਕ ਤੇ।
ਕਿੱਥੇ ਰੱਖਿਆ ਬਣੀ? Okay okay.
ਰਾਤ ਮਨੀ ਮੀਂਹ ਖਾਸਾ ਪਿਆ ਨਾ, ਵਧੀਆ ਰਹਿ ਗਿਆ, ਆਪਾਂ ਤਰਪਾਲ ਪਾ ਕੇ ਸੌਂ ਗਏ।
ਹਾਂਜੀ, ਤਰਪਾਲ ਪਾ ਲਈ
ਜੇ ਤਰਪਾਲ ਨਾ ਹੁੰਦੀ ਮਿੱਤਰਾ ਪਾਈ ਭਿੱਜ ਜਾਂਦੇ, ਨਾਲੇ ਉਹ ਭੱਜੇ ਨੱਠੇ ਫਿਰੀ ਜਾਂਦੇ ਸਾਰੀ ਰਾਤ ਹਨਾ।
ਫੇਰ ਆਪਾਂ ਫੇਰ ਭੱਜ ਗਏ।
ਚਲੋ ਕਰਦੇ ਆ ਬਾਈ ਰਵਾਨਗੀ ਇੱਥੇ ਤੇ ਹਨਾ, ਵੀ ਹੁਣ ਦੁਪਹਿਰਾ ਹੀ ਹੋ ਗਿਆ ਅੱਜ ਤਾਂ। ਮਤਲਬ ਆਹ ਪੰਗਾ ਹਨਾ, ਜਦੋਂ ਢਾਬੇ ਢੂਬੇ ਹੋਣ ਕਿਆ ਉੱਥੇ ਰੋਟੀ ਬੰਦਾ ਖਾ ਕੇ ਤੁਰਲਾ ਤੁਰਦਾ ਲੱਗਦਾ, ਘੜੀ ਘੰਟੇ ਦੇ ਵਿੱਚ ਵਿਹਲਾ ਹੋ ਜਾਂਦਾ। ਪਰ ਜਿਹੜਾ ਆਪ ਬਣਾਉਣੇ ਵਾਲਾ ਸੌਦਾ ਹਨਾ, ਨਾਲੇ ਤਾਂ ਚਲੋ ਕੰਮ ਵੀ ਜ਼ਰੂਰੀ ਤਾਂ ਕੰਮ ਵੀ ਕਰਨਾ, ਤਾਂ ਤੇਲ ਡੁੱਲਦਾ ਸੀ ਬਾਈ ਰਾਤ ਦਾ ਹਨਾ, ਵੀ ਦੋ ਤਿੰਨ ਲੀਟਰ ਤੇਲ ਡੁੱਲ ਗਿਆ ਰਾਤ, ਸਾਰੀ ਰਾਤ ਦੇ ਵਿੱਚ। ਫਿਰ ਮਹਾਮਾਰੀ ਕਿ ਹੁਣ ਆਪਾਂ ਪਾਏ ਲੈਣਾ। ਇੱਕ ਤਾਂ ਐਂ ਵੀ ਮਨ ਦੇ ਵਿੱਚ ਇਹ ਧੜਕੂ ਤਾਂ ਤੇਲ ਦਾ ਚਾਹੇ ਬੂੰਦ ਗਿਰਦੀ ਹੋਵੇ, ਐਂ ਲੱਗਦਾ ਵੀ ਯਾਰ ਕਿਤੇ ਜ਼ਿਆਦੇ ਨਾ ਗਿਰਦਾ ਹੋਵੇ ਚੱਲਦੀ ਦੇ ਵਿੱਚ ਹਨਾ, ਤੇਲ ਨਾ ਖਲ ਘੱਟ ਜਾਵੇ, ਕਿਤੇ ਕੋਈ ਗੇਰ ਦੇ ਕੋਈ ਟੁੱਟ ਜਾਵੇ, ਉਹ ਚੀਜ਼ਾਂ ਦਾ ਜ਼ਿਆਦਾ ਡਰ ਲੱਗਦਾ। ਚੱਲੀਏ ਫਿਰ ਮਨੀ?
ਚਲੋ ਜੀ ਚਲੋ।
ਚਲੋ ਚੱਲਦੇ ਆਂ ਜੀ ਫਿਰ, ਦਿਖਾਉਂਦੇ ਆ ਫਿਰ ਤੁਹਾਨੂੰ ਨਜ਼ਾਰੇ ਰੋਡ ਦੇ। ਓਕੇ ਦੀ ਰਿਪੋਰਟ ਆ ਜਾਂ ਨਹੀਂ?
ਹੂੰ।
ਇਹ ਦੁਪਹਿਰ ਨੂੰ ਆਏ ਆ ਵੀ ਦਸ ਇੰਚੀ ਪੁਲੀ ਪਾਈ ਹੋਈ ਆ, ਦੁਪਹਿਰ ਨੂੰ ਥੋੜੀ ਬੈਲਟ ਢਿੱਲੀ ਹੋ ਜਾਂਦੀ ਆ, ਰਾਤ ਨੂੰ ਪੱਟ ਪੜ੍ਹਦੀ ਜਾਂਦੇ ਆ। ਦੋ ਦੋ ਸੌ ਕਿਲੋਮੀਟਰ ਕੱਢੇ ਰਾਤ ਆਪਾਂ।
ਰਾਤ ਨੂੰ ਤਾਂ ਗੱਡੀ ਹੋਈ ਆ, ਰਾਤ ਨੂੰ ਗੱਡੀ ਆ।
ਹੈਂ ਤਾਂ ਮੀਂਹ ਬਹੁਤ ਤੰਗ ਕਰਦਾ ਬਾਈ ਐਤਕੀ। ਮੈਂ ਕਹਿੰਦਾ ਵੀ ਪਿੱਛੋਂ ਨਾ ਕੁਛ ਹਨੇਰੀ ਲਿਆਂਦੀ ਵੀ ਆ, ਮੀਂਹ ਆ ਫੇਰ ਆ ਗਿਆ। ਤੜਕੇ ਵੀ ਤਰਪਾਲ ਸਾਨੂੰ ਪਾਉਣੀ ਪਈ ਹੈ ਨਾ। ਹੁਣ ਮਨੀ ਪੱਕੀ ਉਹ ਬੰਨ ਲੋ ਓਏ, ਹੈ ਮਨੀ ਪੱਕੀ ਉਹ ਬੰਨ ਲਓ ਹੁਣ ਦੂਰੀ ਜੀ ਕਰਕੇ। ਛਤਰੀ ਵਿੱਚੇ ਛਤਰੀ ਕਰ ਲਓ, ਵਿੱਚੇ ਆ ਟੈਂਕ ਟੁੰਕ ਢੱਕ ਲਓ। ਐ ਨਾ ਬਾਈ ਆਟਾ ਉਟਾ ਪਿਆ, ਸੌਦੇ ਸੂਦੇ ਪਏ ਆ ਵਿੱਚ, ਐਵੇਂ ਤੁਹਾਨੂੰ ਪਤਾ ਹੀ ਆ ਨਾ ਫਿਰ ਵੀ ਖਰਾਬ ਹੋ ਜਾਂਦਾ ਕੰਮ। ਮੈਂ ਕਹਿੰਦਾ ਹਟ ਗਿਆ ਯਾਰ। ਹਾਂ ਪਾਲਾ ਫੇਰ ਤਰਪਾਲ ਫਟਾਫਟ। ਆ ਇੰਜਨ ਉੱਪਰ ਜਾਲੀ ਤੱਕ ਇੰਜਨ ਉਂਜਨ ਸਾਰਾ ਬੰਨ੍ਹਦੇ ਵਿੱਚੇ। ਮੈਂ ਕਹਿੰਦਾ ਵੀ ਤੜਕੇ ਹਨਾ ਮੀਂਹ ਨੇ ਧੰਨ ਧੰਨ ਕਰਾਤੀ, ਤੜਕੇ ਵੀ ਸੁੱਤੇ ਪਏ ਸੀ, ਸੁੱਤੇ ਪਏ ਆ ਪਰ ਆਇਆ ਹੁਣ ਤਾਂ ਚਲੋ ਰੋਡ ਤੇ ਜਾਂਦੇ ਆਂਦੇ ਆ ਵੀ ਤਰਪਾਲ ਫਟਾਫਟ ਪੈ ਗਈ। ਸਵੇਰੇ ਤਾਂ ਸਾਨੂੰ ਸੁੱਤੇ ਪਿਆਂ ਨੂੰ ਉਠਾ ਲਿਆ। ਬਾਕੀ ਕਰਮਾਂ ਦੀ ਗੱਲ ਆ, ਜੋ ਕਰਮਾਂ ਦੇ ਵਿੱਚ ਲਿਖਿਆ ਨਾ ਮਾਲਕ ਨੇ ਦਾਣਾ ਪਾਣੀ ਸਾਰਾ ਚੁੱਕ ਕੇ ਜਾਣਾ ਨਾ ਬਾਈ। ਜਿੱਥੇ ਜਿੱਥੇ ਬੰਦੇ ਦਾ ਲਿਖਿਆ, ਜਿੱਥੇ ਖਾਦਾ ਖਾਣਾ ਪੀਣਾ ਉਹ ਵੀ ਲਿਖਿਆ ਹੋਇਆ ਨਾ। ਦੇਖੋ ਪਹਿਲਾਂ ਸਲਾਹ ਨਹੀਂ ਸੀ ਕੋਈ ਐਤਕੀ ਬਾਹਰ ਦੀ, ਪਹਿਲਾਂ ਐਂ ਤਾਂ ਵੀ ਚਲੋ ਯਾਰ ਲੋਕਲੇ ਲਾਵਾਂਗੇ ਨਾ ਝੋਨੇ ਦਾ, ਜਿਨ੍ਹਾਂ ਦੇ ਮੱਕੀ ਵੱਢੀ ਆ ਸਾਰੇ ਆਪਣੇ ਜ਼ਿਮੀਂਦਾਰ ਭਰਾ ਕਹਿੰਦੇ ਆ ਵੀ ਝੋਨਾ ਯਾਰ ਇੱਥੇ ਹੀ ਵੱਢੀ ਤੂੰ, ਵੀ ਤੇਰਾ ਕੰਮ ਸਾਨੂੰ ਵਧੀਆ ਲੱਗਿਆ, ਵੀ ਇੱਥੇ ਹੀ ਚਲਾ ਲਈ ਤੂੰ, ਤੈਨੂੰ ਕੰਮ ਦੇਵਾਂਗੇ, ਪੂਰੀ ਤੇਰੀ ਸਪੋਰਟ ਕਰਾਂਗੇ। ਚਲੋ ਉਹਨਾਂ ਦਾ ਵੀ ਧੰਨਵਾਦ ਆ ਨਾ ਸਾਰੇ ਸੱਜਣ ਮਿੱਤਰਾਂ ਦਾ। ਫਿਰ ਮੈਂ ਕਿਹਾ ਯਾਰ ਮਹੀਨਾ ਆਹ ਮਹੀਨਾ ਵਿਹਲੇ ਬੈਠੇ ਆ ਨਾ, ਜਾ ਕੇ ਮੂੰਗੀ ਵੱਢੇ ਉਹਨਾਂ ਨਾਲੇ ਲਵੇ ਆ, ਕਿਹੜਾ ਦੂਰ ਆ ਆਪਾਂ ਨੂੰ ਸਾਰਾ ਉਰੇ ਦੇ ਜੈਪੁਰ ਸਾਢੇ ਚਾਰ ਪੌਣੇ ਪੰਜ ਸੌ ਕਿਲੋਮੀਟਰ ਪੈਂਦਾ। ਮੈਂ ਕਿਹਾ ਚੱਲ ਆਪਾਂ ਮੂੰਗੀ ਵੱਢੇ ਆਉਂਦੇ ਆ। ਬਸ ਦਾਣਾ ਪਾਣੀ ਬਈ ਹਨਾ ਜਿੱਥੇ ਹੈਗਾ ਜਿਹਦਾ ਖਿੱਚ ਕੇ ਲੈ ਕੇ ਆਉਂਦਾ। ਇਹ ਗੱਲ ਬਾਕੀ ਹੈ ਨਾ ਸਹੀ ਆ। ਉਹ ਥੱਲੇ ਨਾ ਸਿੱਟ ਲਈ, ਰੋਡ ਇੱਧਰ ਪੁੱਤ, ਗੱਡੀ ਗੁੱਡੀ ਪਰ ਨਾ ਸਿੱਟ ਦਿਓ। ਮਨੀ ਮੂਹਰੇ ਤੇ ਫੜ, ਗੱਡੀ ਗੁੱਡੀ ਪਰ ਨਾ ਸਿੱਟ ਦਿਓ, ਰੋਡ ਚੱਲਦਾ ਬਾਈ ਇੱਧਰ। ਹੋਰ ਹੋਰ ਬਾਜੀ ਮੂਹਰੇ ਆ ਤੂਰੇ।
ਵੈਸੇ ਹਟ ਗਿਆ ਹੁਣ ਤਾਂ ਮਨੀ। ਅੱਗੇ ਕੀ ਹੁੰਦਾ ਨਾ, ਹਰਿਆਣੇ ਦਾ ਝੋਨਾ ਜਿਹੜਾ, ਕਣਕ ਆਪਣੇ ਨੂੰ ਪਹਿਲਾਂ ਹੁੰਦੀ ਹੈ, ਝੋਨਾ ਪਹਿਲਾਂ ਹੁੰਦਾ। ਪਰ ਹੁਣ ਤੁਸੀਂ ਦੇਖ ਲਓ, ਮੈਂ ਕਹਿੰਦਾ ਝੋਨਾ ਜੇ ਕੋਈ ਬਿਰਲੇ ਹੀ ਖੇਤ ਨਿਸਰਿਆ ਹੋਇਆ, ਉਹ ਵੀ ਮਾੜਾ ਮੋਟਾ ਹਜੇ, ਮੰਨ ਲਓ ਪੂਰਾ ਹਾਲੇ ਚੌਲ ਨਹੀਂ ਬਣਿਆ ਹੈਗਾ ਨਾ, ਦੁੱਧਾ ਜਿਹਾ ਹੀ ਆ ਹਜੇ। ਇੰਨਾ ਜ਼ਿਆਦਾ ਫਰਕ ਪੈ ਗਿਆ ਐਤਕੀ ਝੋਨੇ ਦਾ ਵੀ। ਆਹ ਦੇਖੋ, ਆਹ ਝੋਨੇ ਦੀ ਪੋਜੀਸ਼ਨ ਆ ਜੇ ਹਰਿਆਣੇ ਦੇ ਵਿੱਚ ਵੀ, ਆਹ ਪੋਜੀਸ਼ਨ ਆ। ਕਿਤੇ ਵੀ ਝੋਨਾ ਆਹ ਪੂਰੀ ਹੈ ਨਾ ਫੀਲਡ, ਆਹ ਟੱਕ ਪੂਰੇ ਟੱਕ ਦੇ ਵਿੱਚ ਇੱਕ ਵੀ ਖੇਤ ਝੋਨੇ ਦਾ ਕਿਤੇ ਨਿਸਰਿਆ ਹੋਇਆ ਨਹੀਂ ਹੈਗਾ। ਤੁਸੀਂ ਹਿਸਾਬ ਲਾ ਲਓ, ਨਹੀਂ ਹਰਿਆਣੇ ਦੇ ਵਿੱਚ ਪੰਦਰਾਂ ਸੌ ਨੌ, ਸਤਾਰਾਂ, ਅਠਾਰਾਂ ਹਨਾ। ਇੱਧਰ ਦੇਖ ਲਓ ਰੋਡ ਤੇ, ਆਹ ਪਾਸੇ ਦੇਖ ਲਓ, ਇੱਕ ਵੀ ਖੇਤ ਨਹੀਂ ਨਿਸਰਿਆ ਹੋਇਆ ਹੈਗਾ। ਬਾਕੀ ਆ ਰੋਡ ਦੇ ਹਨਾ ਬਈ ਕਈ ਪਿੰਡਾਂ ਦੇ ਵਿੱਚ ਪਾੜ ਪਾਤੇ, ਜਿਵੇਂ ਹੁਣ ਆਹ ਘਰ ਆ ਨਾ ਇੱਧਰ ਰਹਿ ਗਏ, ਉਹ ਮਗਰ ਆ ਇੱਧਰਲੇ ਪਾਸੇ ਘਰ ਇੱਧਰ ਰਹਿ ਗਏ, ਉਹਨਾਂ ਕਰਕੇ ਆ ਉਹ ਰਹਿ ਗਏ ਸਾਹਮਣੇ ਹਨਾ ਡੇਰੇ, ਆ ਇੱਧਰ ਰਹਿ ਗਏ। ਬਾਕੀ ਜ਼ਮੀਨਾਂ ਵੀ ਬਹੁਤ ਬਈ ਹਨਾ ਇਹਨੇ ਅਲੱਗ-ਅਲੱਗ ਹੋਈਆਂ ਇਹਦੇ ਵਿੱਚ, ਕਿਸੇ ਦੇ ਦੋ ਕਿੱਲੇ ਇੱਧਰ ਰਹਿ ਗਏ, ਕਿੱਲਾ ਇੱਧਰ ਰਹਿ ਗਿਆ, ਕਿਸੇ ਦੇ ਦਸ ਕਿੱਲੇ ਇੱਧਰ ਰਹਿ ਗਏ, ਕਿਸੇ ਦੇ ਪੰਦਰਾਂ ਇੱਧਰ ਰਹਿ ਗਏ ਹਨਾ। ਵੀ ਜਦੋਂ ਇਹੋ ਜਿਹੇ ਰੋਡ ਲੰਘਦੇ ਆ ਨਾ, ਤਾਂ ਫਿਰ ਅਕਸਰ ਨੂੰ ਪਾੜ ਫੇਰ ਪੈਂਦੇ ਹੀ ਆ ਨਾ ਜ਼ਮੀਨਾਂ ਦੇ ਵਿੱਚ। ਬਾਕੀ ਇੱਕ ਹੋਰ ਗੱਲ ਦੇਖੀ ਆ ਬਾਈ, ਜ਼ਮੀਨਾਂ ਵੀ ਜੱਟਾਂ ਦੀਆਂ ਹਨਾ, ਸਾਰਾ ਕੁਛ ਜਿਮੀ ਜ਼ਿਮੀਂਦਾਰਾਂ ਤੋਂ ਖਰੀਦ ਕੇ ਆਖਰ ਨੂੰ ਜ਼ਿਮੀਂਦਾਰਾਂ ਦਾ ਹੀ ਸਿਸਟਮ ਆ ਨਾ ਬਾਈਕਾਟ ਕਰਤਾ। ਟਰੈਕਟਰ ਰੋਡ ਦੇ ਉੱਤੇ ਅਲਾਉਡ ਨਹੀਂ, ਨਾਟ ਅਲਾਉਡ ਦੇ ਬੋਰਡ ਬਾਈ ਟਰੈਕਟਰਾਂ ਦੇ ਨਾ ਥਾਂ ਥਾਂ ਲੱਗੇ ਹੋਏ ਆ। ਨਾ ਟਰੈਕਟਰ, ਨਾ ਮੋਟਰਸਾਈਕਲ, ਨਾ ਆਟੋ। ਚਲੋ ਆਟੋ ਬਿਨਾਂ ਸਰਜੂ, ਮੋਟਰਸਾਈਕਲ ਬਿਨਾਂ ਸਰਜੂ ਹਨਾ, ਟਰੈਕਟਰ ਦੇਖੋ ਇਹਨਾਂ ਨੂੰ ਕਿੰਨਾ ਔਖਾ ਹੋ ਗਿਆ ਹੋਣਾ ਨਾ ਜ਼ਿਮੀਂਦਾਰ ਭਰਾਵਾਂ ਨੂੰ, ਜਿਹਦੀ ਚਲੋ ਜ਼ਮੀਨ ਕੋਈ ਦੋ ਚਾਰ ਕਿਲੋਮੀਟਰ ਉਰੇ ਪਰੇ ਆ, ਉਹ ਨਹੀਂ ਅਗਲਾ ਇਹ ਰੋਡ ਤੇ ਚੜ੍ਹ ਕੇ ਨਾ ਵੀ ਚਲੋ ਉਹ ਜਾਂਦਾ ਉਤਰ ਜਾਂਦਾ। ਪਰ ਇਹਨਾਂ ਨੇ ਰੂਲ ਇਹੋ ਜਿਹੇ ਕਰਤੇ ਰੋਡ ਦੇ। ਰਾਤ ਸਾਡਾ ਫਾਸਟੈਗ ਤੁਸੀਂ ਹਿਸਾਬ ਲਾ ਲਓ, ਜਦੋਂ ਆਪਣੀ ਆਰ ਸੀ ਆਈ ਨਹੀਂ ਹੈ ਨਾ, ਆਰ ਸੀ ਆਪਣੀ ਹਰੇ ਕਿਹੜਾ ਵੀ ਆਰ ਸੀ ਪੰਜਾਬ ਦੇ ਵਿੱਚ ਨਾ ਕੰਮ ਬੰਦ ਹੋਇਆ ਹੋਇਆ, ਆਪਣੀ ਆਰ ਸੀ ਲੇਟ ਹੋਈ ਹੋਈ ਆ, ਨੰਬਰ ਪਲੇਟਾਂ ਆ ਗਈਆਂ। ਦੇਖ ਲਓ ਤੁਸੀਂ, ਉਹਨੇ ਨਾ ਆਪਣੇ ਜਿਹੜਾ ਫਾਸਟੈਗ ਲਾਇਆ ਹੋਇਆ ਹੈ ਵੀ ਬਾਰਾਂ ਨੰਬਰ ਆ, ਕੋਈ ਇਹ ਨਹੀਂ ਹੈਗਾ ਵੀ ਹਨਾ ਧੋਖਾ ਧੜੀ ਕਰੀ ਹੋਈ ਹੈ ਵੀ ਗਿਆਰਾਂ ਨੰਬਰ ਆ ਜਾਂ ਛੇ ਨੰਬਰ ਆ, ਛੇ ਨੰਬਰ ਵੀ ਨਹੀਂ ਹੈ ਵੀ ਗਿਆ, ਬਾਰਾਂ ਨੰਬਰ ਆ। ਦੇਖੋ ਤੁਹਾਨੂੰ ਮੈਂ ਦਿਖਾਉਣਾ ਬਾਈ, ਬਾਰਾਂ ਨੰਬਰ ਫਾਸਟੈਗ ਆ, ਬਾਰਾਂ ਨੰਬਰ ਆ ਨਾ। ਇਹਦੇ ਵਿੱਚ ਵੀ ਕਹਿੰਦੇ ਤੁਸੀਂ ਪਚਾਸੀ ਨੰਬਰ ਤੇ ਕਾਹਦੇ ਲਵਾਇਆ, ਨੰਬਰ ਤੇ ਕਾਹਦੇ ਲਵਾਇਆ? ਲੈ ਦੱਸੋ ਵੀ ਤੁਸੀਂ ਐਂ ਦੱਸੋ ਮੈਨੂੰ ਇੱਕ ਗੱਲ ਵੀ ਜਦੋਂ ਆਪਾਂ ਕੋਈ ਨਵੀਂ ਚੀਜ਼ ਲੈਂਦੇ ਹਾਂ ਕਿਤੇ ਆਰ ਸੀ, ਮੈਂ ਕਿਹਾ ਯਾਰ ਜਦੇ ਆ ਜਾਂਦੀ ਆ ਬਣ ਕੇ। ਕਹਿੰਦਾ ਨਹੀਂ ਜੀ, ਤੁਸੀਂ ਪਚਾਸੀ ਨੰਬਰ ਤੇ ਲਵਾਇਆ ਹੋਇਆ, ਇੰਜਣ ਨੰਬਰ ਤੇ ਲਵਾ, ਇੰਜਣ ਨੰਬਰ ਤੇ ਲਵਾ ਲੈਂਦੇ, ਤੁਸੀਂ ਪਚਾਸੀ ਤੇ ਲਵਾ ਲਓ, ਤੁਸੀਂ ਨੰਬਰ ਤੇ ਕਾਹਦੇ ਲਾਓ? ਮੈਂ ਕਿਹਾ ਗੁਰੂ ਨਵੀਂ ਮਸ਼ੀਨ ਆ, ਇਹਦੇ ਹੁਣ ਜਾਂ ਨੰਬਰ ਹੀ ਨਹੀਂ ਹਜੇ ਆਇਆ, ਆਰ ਸੀ ਨਹੀਂ ਬਣੀ ਹਜੇ, ਨਵੀਂ ਦੀ ਆਰ ਸੀ ਨਹੀਂ ਬਣੀ। ਜਨਵਰੀ ਸਾਡੀ ਮਸ਼ੀਨ ਆਈ ਆ, ਫਰਵਰੀ ਦੇ ਵਿੱਚ ਅਸੀਂ ਲੈ ਕੇ ਲੰਘਿਆ। ਮੈਂ ਕਿਹਾ ਇੱਥੇ ਨੂੰ ਯਾਰ ਸਾਡੀ, ਮੈਂ ਕਿਹਾ ਆਰ ਸੀ ਨਹੀਂ ਬਣੀ, ਫੇਰ ਯਾਰ ਤੂੰ ਨੰਬਰ ਤੇ ਕਿਵੇਂ ਲਵਾ ਲੈਂਦੇ ਸੀ ਹਨਾ, ਕੋਈ ਨੰਬਰ ਨਹੀਂ ਸੀ, ਕੋਈ ਟਾਂ ਕਹਿੰਦਾ ਟੈਂਪਰੇਰੀ ਨੰਬਰ ਤੇ ਲਵਾ ਲੈਂਦੇ।
ਥੱਲੇ ਉਤਰ ਭਾਜੀ।
ਮੈਂ ਕਿਹਾ ਟੈਂਪਰੇਰੀ ਤੇ ਲਵਾ ਲੈਂਦੇ, ਹੁਣ ਨੰਬਰ ਪਲੇਟਾਂ ਹੋਰ ਲੱਗੀਆਂ ਹੋਣੀਆਂ, ਤੈਂ ਫੇਰ ਟੱਪਣਾ ਸੀ, ਤੈਂ ਕਹਿਣਾ ਯਾਰ ਫੇਰ ਉਹ ਕਰਤਾ ਹਨਾ। ਵੀ ਟੈਂਪਰੇਰੀ ਤੇ ਉਹ ਨਹੀਂ ਲਾਉਂਦੇ ਹੈਗੇ ਜਿਹੜੇ ਬੰਦੇ ਆਪਣੇ ਫਾਸਟੈਗ ਲਾਉਂਦੇ ਆ, ਇਹ ਬੜਾ ਉਲਝਾਉਂਦੇ ਆ ਬਾਈ ਹਨਾ। ਪਿੱਛੇ ਜਿਹੜਾ ਅੰਬਾਲੇ ਵਾਲਾ ਟੂਲ ਆ, ਆਪਣੇ ਮੇਨ ਟੂਲ ਆ ਜਿਹੜਾ ਸੰਭੂ ਐਰੀਆ ਵਾਲਾ, ਉੱਥੇ ਪਹਿਲਾਂ ਤਾਂ ਕਹਿੰਦੇ ਜੀ ਟੂਲ ਟੈਕਸ ਲੱਗਦਾ ਹੁੰਦਾ ਸੀ ਹਨਾ।
ਮਗਰ ਜਾ ਆਈ। ਆਹੋ,
ਬਾਕੀ ਧੰਨਵਾਦ ਕਿਸਾਨ ਯੂਨੀਅਨ ਦਾ ਹਨਾ, ਜਿਨ੍ਹਾਂ ਨੇ ਮੰਨ ਲਓ ਸਾਡਾ ਫਾਇਦਾ ਕਰਤਾ।
ਮਗਰ ਜਾ, ਮਗਰੋਂ ਤਰਪਾਲ ਤੋਂ।
ਚਲੋ ਚਾਹੇ ਪੰਜ ਸੌ ਹੋਇਆ ਨਾ ਬਾਈ, ਬੂੰਦ ਬੂੰਦ ਕਰਕੇ ਘੜਾ ਭਰ ਜਾਂਦਾ। ਤਿੰਨ ਚਾਰ ਸੌ ਰੁਪਈਆ ਸਾਡਾ ਨਾ ਫਾਇਦਾ ਕਰਤਾ। ਰਾਤ ਸਾਡਾ ਉਹ ਟੂਲ ਟੈਕਸ ਨਹੀਂ ਲਿਆ। ਜਦੋਂ ਉੱਥੇ ਤੇ ਨਾ ਆਪਾਂ ਜੈ ਆਪਣੇ ਭੇਵੇ ਰੋਡ ਨੂੰ ਆਉਂਦੇ ਆ, ਉਹ ਰੋਡ ਤੇ ਆ ਕੇ ਟੂਲ ਪੈਂਦਾ ਇੱਕ ਵਿਚਾਲੇ ਜੇ ਨੂੰ, ਭੇਵੇ ਦੇ ਵਿੱਚ ਉਹਦੇ ਅੰਬਾਲੇ ਦੇ ਵਿੱਚ ਨੂੰ। ਫਾਸਟੈਗ ਲਾਇਆ, ਕਹਿੰਦੇ ਜੀ ਇਹਦੇ ਤੇ ਬੈਲੈਂਸ ਨਹੀਂ ਹੈਗਾ। ਮੈਂ ਕਿਹਾ ਯਾਰ ਬੈਲੈਂਸ ਵੀ ਫਾਸਟੈਗ ਤਾਂ ਨਵਾਂ ਹੈ ਨਾ, ਕੋਈ ਇਹਦੀ ਚਿੱਪ ਨਹੀਂ ਖਰਾਬ ਹੋਣ ਦਿੱਤੀ, ਮੈਂ ਵਧੀਆ ਸਾਂਭ ਕੇ ਰੱਖਿਆ ਹੋਇਆ ਸੀ। ਆ ਕੇ ਨਹੀਂ ਜੀ ਇਹਦੇ ਵਿੱਚ ਨਗਦ ਕਟਾਓ, ਕੈਸ਼ ਮੇ ਕਟਾਓ। ਲੈ ਮੈਂ ਕਿਹਾ ਤੁਸੀਂ ਕੱਲ ਸੌਖੀ ਜੀ ਕਹਿ ਦਿੰਦੇ ਆ ਕੈਸ਼ ਮੇ ਕਟਾਓ, ਜਿਹੜਾ ਅਸੀਂ ਇਹਨਾਂ ਦੇ ਵਿੱਚ ਪੰਜ ਪੰਜ ਚਾਰ ਚਾਰ ਹਜ਼ਾਰ ਰੁਪਈਆ ਨਾ ਪਾ ਕੇ ਲਿਆਉਂਦੇ ਆ, ਵੀ ਉਹ ਅਸੀਂ ਕਾਹਦੇ ਵਾਸਤੇ ਪਾਉਂਦੇ ਆ?
ਹਾਂ,
ਤੁਸੀਂ ਤਾਂ ਮੈਂ ਕਿਹਾ ਸੌਖਾ ਜਿਹਾ ਕਹਿ ਦਿੰਦੇ ਆ।
ਚੱਕ ਕੇ ਤੋਰ ਤਰਪਾਲ,
ਮੈਂ ਤਾਂ ਅੜ ਗਿਆ ਦੀ ਰਾਤ, ਮੈਂ ਕਿਹਾ ਯਾਰ ਤੁਸੀਂ ਤਾਂ ਸੌਖਾ ਜਿਹਾ ਕਹਿ ਦਿੰਦੇ ਆ ਵੀ ਆਪਣਾ ਕੈਸ਼ ਕਟਾ ਲਓ।
ਇਧਰੋਂ ਤੋਰ, ਇਧਰੋਂ।
ਕੈਸ਼ ਮੈਂ ਕਿ ਕਾਹਤੇ ਕਟਾਈਏ ਜੇ ਅਸੀਂ ਇਹਨਾਂ ਦੇ ਵਿੱਚ ਪੈਸੇ ਪਾ ਕੇ ਲਿਆਉਂਦੇ ਆ ਨਾ, ਘਰੋਂ ਤੁਰਦੇ ਆ ਅਸੀਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਪਾਉਂਦੇ ਆ, ਅਸੀਂ ਦੇਖਣ ਨੂੰ ਪਾਉਂਦੇ ਆ। ਮੈਂ ਕਿਹਾ ਇਹ ਵੀ ਮੋਬਾਇਲ ਦੇ ਵੀ ਸਾਨੂੰ ਪਤਾ ਲੱਗੇ ਸਾਡੇ ਫਾਸਟੈਗ ਦੇ ਵਿੱਚ ਇੰਨੇ ਪੈਸੇ ਆ। ਬਾਹਲਾ ਧੱਕਾ ਕਰਦੇ ਆ ਟੂਲ ਟੈਕਸਾਂ ਦੇ ਨਾ ਕਈਆਂ ਦੇ ਤਾਂ ਵੀ ਮੰਨ ਲਓ ਇੱਥੇ ਤਾਂ ਚਲੋ ਫਿਰ ਵੀ ਠੀਕ ਆ, ਜੇ ਹਰਿਆਣਾ ਹਰਿਆਣੇ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਪੰਜਾਬੀ ਯਾਰ ਹਰਿਆਣੇ ਦਾ ਬਹੁਤਾ ਫਰਕ ਨਹੀਂ।
ਵਧੀਆ, ਇੱਥੇ ਤਰਪਾਲ ਅੜੀ ਹੋਈ ਆ, ਦੇਖ।
ਪਰ ਗਾਹਾਂ ਦੇਖਿਓ ਤੁਸੀਂ ਰਾਜਸਥਾਨ ਦੇ ਵਿੱਚ, ਤੁਹਾਨੂੰ ਦਿਖਾਊਂਗਾ ਬਈ ਲਾਈਵ ਆ ਨਾ ਵੀਡੀਓ ਰਾਹੀਂ, ਵੀ ਕਈ ਜਗ੍ਹਾ ਤਾਂ ਬੋਲਣ ਦਾ ਹੀ ਨਹੀਂ ਪਤਾ ਬੰਦਿਆਂ ਨੂੰ।
ਯਾਰ ਆ ਨਹੀਂ
ਉਹ ਕਹਿਣਗੇ ਕਟਾਣਾ ਕਟਾ ਨਹੀਂ, ਗੱਡੀ ਸਾਈਡ ਤੇ ਲਾ। ਦੱਸ ਵੀ ਸਾਡੇ ਸਾਡੇ ਇਹਦੇ ਵਿੱਚ ਪੈਸੇ ਆ, ਸਾਡਾ ਬਲੈਕ ਲਿਸਟ ਜੇ ਸ਼ੋਅ ਕਰੂਗਾ ਫਿਰ ਅਸੀਂ ਗੁਨਾਹਗਾਰ ਆ, ਵੀ ਅਸੀਂ ਉਹਦੇ ਵਿੱਚ ਗੁਨਾਹਗਾਰ ਬਣਦੇ ਆ ਵੀ ਸਾਡਾ ਬੈਲੈਂਸ ਨਹੀਂ ਹੈਗਾ, ਅਸੀਂ ਬੈਲੈਂਸ ਨਹੀਂ ਪਾਇਆ ਹਨਾ, ਤਾਂ ਕਰਕੇ ਬਲੈਕ ਲਿਸਟ 'ਚ ਹੈ।
ਉਰੇ ਆ ਜਾ, ਮੂਰੇ ਆ, ਮੈਂ ਜਾਨਾ ਮਗਰ।
ਉੱਥੇ ਅਸੀਂ ਮੰਨਦੇ ਸਾਡੀ ਗਲਤੀ ਆ।
ਉਹ ਯਾਰ ਖਿੱਚਣੇ ਮੈਂ ਥੱਲੜਾ ਲੜ ਖਿੱਚਣਾ, ਥੱਲੜਾ ਲੜ ਤੋਰ,
ਜਦੋਂ ਇਹਦੇ ਵਿੱਚ ਪੈਸੇ ਆ, ਸਾਰਾ ਕੁਛ ਆ, ਫਾਸਟੈਗ ਚੱਲਦਾ, ਫੇਰ ਜਦ ਕਹਿੰਦੇ ਆ ਨਾ ਵੀ ਨਕਦ ਕਟਾਓ, ਫੇਰ ਬਹੁਤ ਦੁੱਖ ਲੱਗਦਾ।
ਤਰਪਾਲ ਪਾਟ ਜਾਣੀ ਹੈ ਜਾਲੀ ਤੇ।
ਪਤਾ ਨਹੀਂ ਕੀ ਚੱਕਰ ਆ, ਸਿਸਟਮ ਹੈ ਜਾਂ ਨਾ ਇਹਨਾਂ ਦੇ ਟੂਲ ਟੈਕਸ ਵਾਲਿਆਂ ਦਾ ਵੀ ਥੋੜ੍ਹਾ ਜਿਹਾ ਉਹ ਕਰਨਾ ਚਾਹੀਦਾ ਵੀ ਕੰਬਾਈਨ ਦੇ ਨਾ ਸਾਰੇ ਪੰਜਾਬ ਦੇ ਵਿੱਚ ਮਾਫ ਚਾਹੀਦੇ, ਇੰਡੀਆ ਦੇ ਵਿੱਚ ਹੈ ਨਾ, ਪੰਜਾਬ ਦੇ ਵਿੱਚ ਸੌਰੀ ਮਾਫ ਆ, ਪੂਰੇ ਇੰਡੀਆ ਦੇ ਵਿੱਚ।
ਆ ਲੇਗਾ ਕਿੱਥੇ ਅੜੀ ਹੋਈ ਦੇਖ।
ਰਾਤ ਨਾ ਮੈਂ ਅੰਦਰ ਵੜ ਕੇ ਉਹਦੇ ਦੇਖਿਆ ਕੰਪਿਊਟਰ ਜਿਹੇ ਦੇ ਵਿੱਚ ਇੱਕ ਟਰੱਕ ਦੀ ਫੋਟੋ ਲੱਗੀ ਹੋਈ ਸੀ, ਮਹਿੰਦਰਾ ਪਿਕਅਪ ਦੀ ਲੱਗੀ ਹੋਈ ਸੀ, ਕਾਰ ਦੀ ਲੱਗੀ ਹੋਈ ਸੀ, ਘੋੜੇ ਦੀ ਲੱਗੀ ਹੋਈ ਸੀ, ਕੰਬਾਈਨ ਦੀ ਫੋਟੋ ਨਹੀਂ ਸੀ ਹੈਗੀ ਕਿਤੇ। ਮੈਂ ਉਹਨੂੰ ਕਿਹਾ ਵੀ ਹਾਸੀ ਮਾਸੀ ਜੀ, ਮੈਂ ਕਿਹਾ ਯਾਰ ਕੰਬਾਈਨ ਦੀ ਫੋਟੋ ਤਾਂ ਹੈ ਨਹੀਂ, ਤੁਸੀਂ ਟੂਲ ਲਈ ਜਾਂਦੇ ਆ। ਉਹ ਹੱਸਣ ਲੱਗ ਗਿਆ। ਬਈ ਆਪਣੇ ਵਿੱਚ ਨਾ ਏਕਾ ਨਹੀਂ ਹੈਗਾ। ਜੇ ਆਪਾਂ ਨਾ ਏਕਾ ਕਰੀਏ ਤਾਂ ਏਕੇ ਨਾਲ ਜਿਹੜਾ ਟੂਲ ਆ ਨਾ ਕੰਬਾਈਨਾਂ ਦੇ, ਇਹ ਬਚ ਸਕਦੇ ਆ, ਕਿ ਉਹਦੇ ਵਿੱਚ ਨਾ ਤਾਂ ਕੋਈ ਚਾਰਟ ਦੇ ਵਿੱਚ ਆਉਂਦਾ ਨਾ, ਨਹੀਂ ਚਾਰਟ ਜਿਵੇਂ ਹੁਣ ਕਾਰਾਂ ਦਾ ਲਿਖਿਆ ਹੁੰਦਾ ਐਲ ਐਲ ਬੀ, ਕਾਰ ਦਾ ਇੰਨਾ, ਜੀਪ ਦਾ ਇੰਨਾ, ਟੂਲ ਟੈਕਸ ਆਉਣ ਤੋਂ ਪਹਿਲਾਂ ਬੋਰਡ ਲੱਗੇ ਹੁੰਦੇ ਆ।
ਬਸ
ਉੱਥੇ ਲਿਖਿਆ ਹੁੰਦਾ ਸਾਰੇ ਦਾ ਵੀ ਇੰਨਾ, ਉੱਥੇ ਹਾਰਵੈਸਟਰ ਕਮੈਨ ਕਾਹਦੇ ਲਈ ਲਿਖਿਆ ਹੁੰਦਾ, ਟਰੈਕਟਰ ਕਾਹਦੇ ਲਈ ਲਿਖਿਆ ਹੁੰਦਾ, ਤਾਂ ਹੀ ਨਹੀਂ ਆਉਂਦਾ। ਇਹਨਾਂ ਦੇ ਚਾਰਟ ਦੇ ਵਿੱਚ ਨਾ ਤਾਂ ਕੋਈ ਹਾਰਵੈਸਟਰ ਦਾ ਟੂਲ ਲੱਗਦਾ ਨਾ, ਨਾ ਕੋਈ ਟਰੈਕਟਰ ਦਾ ਲੱਗਦਾ।
ਆ ਜਾ ਹੁਣ ਮੈਂ ਮੂਰੇ ਨਾ ਆ ਮੂਰੇ ਐ ਤੋਂ ਬੰਨਣੀ ਆਪਾਂ।
ਇਹ ਜਿਹੜਾ ਲੱਗਦਾ ਆਪਣਾ ਧੱਕਾ ਲੱਗਦਾ, ਧੱਕਾ ਮਤਲਬ ਧੱਕਾ ਗੁੰਡਾ ਪਰਚੀ ਕਹਿੰਦੀ ਜੇ ਇਹਨੂੰ ਹਨਾ, ਵੀ ਧੱਕੇ ਨਾਲ ਲੱਗਦਾ, ਕਿਤੇ ਟੂਲ ਨਹੀਂ ਲੱਗਦਾ ਹੈਗਾ। ਨਹੀਂ ਹਨਾ ਕਿ ਮੈਂ ਮਨੀ ਹੈਂ।
ਹਾਂਜੀ ਹਾਂਜੀ।
ਅਸੀਂ ਨਾ ਇੱਕ ਵਾਰ ਗੁਜਰਾਤ ਚ ਗਏ, ਪਿਛਲੇ ਤੇ ਪਿਛਲੇ ਸਾਲ ਦੀ ਗੱਲ ਆ ਕਣਕ ਦੀ, ਇੱਕ ਟੂਲ ਟੈਕਸ ਪੈਂਦਾ ਧੌਰਾ ਜੀ ਕੋਲ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਭਾਈ ਅਸੀਂ ਟੂਲ ਟੈਕਸ ਅਸੀਂ ਫਾਸਟੈਗ ਲਾਈਏ, ਉਹ ਸਾਨੂੰ ਹੱਥ ਬੰਨੇ, ਕਹਿੰਦਾ ਸਰਦਾਰ ਜੀ ਜਾਓ ਯਾਰ, ਇਸਕਾ ਕਹਾਂ ਲੱਗਤਾ ਹੈ। ਮੈਂ ਕਿਹਾ ਯਾਰ ਪਹਿਲਾ ਬੰਦਾ ਦੇਖਿਆ ਜਿਹੜਾ ਤੂੰ ਟੂਲ ਟੈਕਸ ਨੂੰ ਕਹੀ ਜਾਣਾ ਲੱਗਦਾ ਨਹੀਂ। ਅਸੀਂ ਤਾਂ ਮੈਂ ਸਾਡੇ ਨਾਲ ਤਾਂ ਕੱਪੜੇ ਪਾਉਣ ਨੂੰ ਉਹਨੇ ਸਾਡੇ ਤਾਂ ਵੀ ਦੇ ਦੋ ਦਿਨ ਦੇਣੇ ਆ।
ਸਾਡੇ ਤਾਂ ਕਹਿੰਦੇ ਆ ਛੇਤੀ ਜਿਹੜੇ ਹੈਗੇ ਅਸੀਂ
ਰੱਸੀ ਵੱਢ ਲਾ ਮਨੀ, ਰੱਸੀ ਇੱਥੇ ਹੀ ਬੰਨ ਲਾ, ਆਲੇ ਦੁਆਲੇ ਚੰਗੀ ਤਰ੍ਹਾਂ ਬੰਨ ਲਾ, ਤਰਪਾਲ ਉੜੇ ਨਾ ਆਵੇ, ਹੌਲੀ ਹੌਲੀ ਚੱਲੀ ਜਾਣਾ ਹੈ ਕਿ ਨਹੀਂ।
ਟੈਨਸ਼ਨ ਨਾ ਲਓ ਕਿਰਪਾ
ਆ ਆ ਪੈਪ ਨਾ ਆ ਸੀਸਾ ਦਿਖੇ ਆ, ਹਾਂ ਸੀਸਾ ਬਾਜੀ ਦਿਖੇ ਪੁੱਤਾ ਓਏ, ਸਮਾਰ ਕੇ ਬੰਨੀ ਉੜੇ ਨਾ।
ਸੀਸਾ ਦਾ ਦਿਖਦਾ ਰੱਖਣਾ
ਪਤਾ ਕੀ ਆ, ਮੇਨ ਰੋਡ ਆ, ਗੱਡੀਆਂ ਬਹੁਤ ਤੇਜ਼ ਆਉਂਦੀਆਂ, ਮੈਂ ਕਈ ਵਾਰ ਉੜ ਕੇ ਤਰਪਾਲ ਕਿਸੇ ਦੇ ਗੱਡੀ ਗੁੱਡੀ ਤੇ ਪੈ ਜਾਂਦੇ, ਬਹੁਤ ਗੁਨਾਹ ਹੋ ਜਾਂਦਾ।
ਔਖਾ ਔਖੇ ਵਰਗਾ ਔਖਾ
ਹੈਂ ਅਮਰੀਕਾ 'ਚ ਇੱਕ ਮੁੰਡੇ ਨੇ ਵਿਚਾਰੇ ਆਪਣੇ ਸਰਦਾਰ ਨੇ ਯੂ ਟਰਨ ਗਲਤ ਮਾਰਿਆ ਕੱਲ, ਤਿੰਨ ਮੌਤਾਂ ਹੋ ਗਈਆਂ, ਪੰਤਾਲੀ ਸਾਲ ਦੀ ਸਜ਼ਾ ਕਹਿੰਦੇ ਆ, ਕਹਿੰਦੇ ਹੋਣੀ ਉਹਨੂੰ। ਤੇ ਨਾ ਇੱਕ ਸਕਿਨ ਮੰਨ ਲਓ ਸਾਈਨ ਕਾ ਸਾਈਨ ਦੇ ਇੱਕ ਉਹ ਲਿੰਕ ਪਾਇਆ ਉਹਨਾਂ ਨੇ ਵੀ ਜਿਹਨੇ ਵੱਧ ਤੋਂ ਵੱਧ ਨਾ ਸਾਈਨ ਹੋਣਗੇ ਤਾਂ ਪੰਤਾਲੀ ਸਾਲ ਦੀ ਸਜ਼ਾ ਕਿਆ ਪਤਾ ਮਾਫ ਹੋ ਜਵੇ। ਵੱਧ ਤੋਂ ਵੱਧ ਨਾ ਮੇਰਾ ਵੀਰ ਜਿਹੜੇ ਵੀ ਆਪਣੇ ਮੋਬਾਇਲ ਚਲਾਉਂਦੇ ਆਪਾਂ ਨਾ ਟੱਚ ਸਕਰੀਨ, ਵੱਧ ਤੋਂ ਵੱਧ ਭਰਾ ਦੀ ਸਪੋਰਟ ਕਰੀਏ ਨਾ ਵੀ ਉਹਦੇ ਸਾਈਨ ਕਰਕੇ ਭੇਜੀਏ। ਮੈਂ ਵੀ ਸਵੇਰੇ ਉੱਠਦੇ ਨੇ ਪਹਿਲਾਂ ਸਾਜਰੇ ਹੀ ਉਹ ਮੰਨ ਲਓ ਬਾਇਓ 'ਚ ਲਿੰਕ ਕੱਢਿਆ, ਲਿੰਕ ਕੱਢ ਕੇ ਆਪਣੇ ਦਸਤਖਤ ਕਰੇ, ਉਹਦੇ ਬਾਅਦ ਉਹ ਖਾ ਇੱਕ ਹੋਰ ਪਤਾ ਨਹੀਂ ਕਿਆ ਮੰਗਦਾ, ਜਨਮ ਡੇਟ, I D proof ਉਹ ਮੰਗਦਾ, ਜੀਮੇਲ ਮੰਗਦਾ। ਜੀਮੇਲ ਲੱਗਣ ਤੋਂ ਬਾਅਦ ਜਦੋਂ ਆਪਾਂ ਨੂੰ ਮੈਸੇਜ ਆਉਂਦਾ ਫਿਰ ਇੱਕ ਕੰਫਰਮ ਦਾ ਜੀਮੇਲ 'ਤੇ, ਚਾਹੇ ਈਮੇਲ ਲਾ ਲਓ ਚਾਹੇ ਜੀਮੇਲ ਲਾ ਲਓ ਨਾ, ਉਹ 'ਤੇ ਮੈਸੇਜ ਆਉਂਦਾ, ਉਹ 'ਤੇ ਫਿਰ ਆਪਾਂ ਨੂੰ ਕੰਫਰਮ ਕਰ ਦਿਓ, ਤੁਹਾਡੀ ਜਿਹੜੀ ਹੈ ਨਾ ਸਿਗਨੇਚਰ ਆ ਉਹਦੇ ਤੱਕ ਬਾਈ ਤੱਕ ਪਹੁੰਚਣਗੇ ਨਾ। ਬਾਈ ਜ਼ਰੂਰ ਕਰਿਓ ਮਦਦ, ਵੀ ਗਲਤੀਆਂ ਦਾ ਨਾ ਇਨਸਾਨਾਂ ਦਾ ਹੀ ਹੁੰਦੀਆਂ, ਕਿਹੜਾ ਜਾਨਵਰਾਂ ਦੇ ਹੁੰਦੀਆਂ। ਜਿਵੇਂ ਹੁਣ ਆਪਾਂ ਰੋਡ 'ਤੇ ਜਾਂਦੇ ਹਾਂ ਨਾ, ਕੋਈ ਕਈ ਵਾਰੀ ਬੰਦੇ ਨੂੰ ਰੂਲ ਪਤਾ ਨਹੀਂ ਹੁੰਦਾ ਨਾ ਵੀ ਕੱਟ ਹੁੰਦਾ, ਰੂਲ ਦਾ ਪਤਾ ਨਹੀਂ ਹੁੰਦਾ ਵੀ ਇੱਥੇ ਨੂੰ ਕਿਵੇਂ ਮ- ਉਹਨੇ ਵਿਚਾਰੇ ਨੇ ਮੋੜਿਆ ਤੀ, ਹੁਣ ਉਹਨੂੰ ਕਿਹੜਾ ਪਤਾ ਸੀ ਹੈ ਨਾ ਵੀ ਅੱਗੇ ਖਬਰਾਂ ਕਿੰਨੇ ਕੁ ਸਾਲ ਹੋ ਗਏ ਸੀ ਚਲਾਉਂਦੇ ਨੂੰ, ਜਿਹੜਾ ਪੈ ਕਿਹੜਾ ਪਹਿਲੀ ਵਾਰੀ ਗੇੜਾ ਲੈ ਕੇ ਗਿਆ ਸੀ। ਬਾਹਲਾ ਯਾਰ ਉਹ ਹੋਇਆ ਨਾ ਗਲਤ ਕੰਮ ਹੋਇਆ। ਚਲੋ ਬਾਕੀ ਆ ਗੱਲ ਕਰਮਾਂ ਦੀ ਆ ਨਾ ਵੀ ਜਿਹਨੇ ਦਾਣਾ ਪਾਣੀ ਜਿਹਦਾ ਲਿਖਿਆ ਹੋਇਆ ਸੀ ਉਹਦੇ ਨਾਲ ਗੱਡੀ ਨਾਲ ਹੋਣਾ ਸੀ, ਯੂ ਟਰਨ ਮਾਰਨਾ ਸੀ, ਉਹਨਾਂ ਦੇ ਵਿਚਾਰਿਆਂ ਨੇ ਉੱਥੇ ਮਰਨਾ ਸੀ, ਉਹਦੇ ਕਰਕੇ ਵੀ ਦਾਣੇ ਪਾਣੀ ਦੀ ਆ ਕੇ ਗੱਲ ਮੁੱਕ ਗਈ। ਵੀ ਜਾਣੀ ਜ਼ਰੂਰ ਇੱਕ ਵਾਰ ਆ ਨਾ ਬਾਈ ਉਹ ਸਿਗਨੇਚਰ ਕਰਕੇ ਨਾ ਆਪਣੇ ਸਾਈਨ ਆਪਣੇ ਸਪੋਰਟ ਕਰਿਓ ਭਰਾ ਨੂੰ ਉਹਨੂੰ ਵੀ।
ਕੱਟ ਕੱਟ ਕਰ
ਤਰਪਾਲ ਬੰਨੀ ਇਹਨੂੰ ਮੀਂਹ ਹਟ ਗਿਆ ਮਨੀ।
ਗਾਹਾਂ ਦਾ ਪਤਾ ਨਹੀਂ।
ਆ ਆ ਆ ਸ਼ਹਿਰ ਕੋਲੇ ਜਾਣਾ ਆਪਣੇ, ਉਹ ਜਿਹੜਾ ਦੋ ਸੌ ਇੱਕ ਸੌ ਬਾਹਠ ਕਿਲੋਮੀਟਰ ਆ ਜੇ ਹੋਰ ਇੱਥੇ, ਉੱਥੇ ਜਾ ਕੇ ਇਹ ਰੋਡ ਛੱਡਣਾ ਆਪਾਂ ਨੇ।
ਕਰ ਤੇ ਕੱਢ ਲਾ
ਨਾਰਨੌਲ।
ਬੜੀ ਕਮੇਟੀ
ਮੀਂਹ ਹਟ ਗਿਆ ਹੁਣ ਤਾਂ, ਵੱਢ ਲਾ ਟੋਟੇ ਕਰ ਲਾ।
ਆਏ ਆ ਮਨੀ, ਟੋਲ ਟੈਕਸ ਦਾ ਜ਼ਰੂਰ ਆ ਵੀ ਸੋਲਾਂ ਸਤਾਰਾਂ ਸੌ ਦਾ, ਪਰ ਰੋਡ ਦੇਖ ਲਾ ਵੀ ਢਾਈ ਸੌ ਕਿਲੋਮੀਟਰ ਥਾਲੀ ਵਰਗਾ ਹੈ ਕਿ ਨਹੀਂ? ਹੈਂ ਬਾਈ, ਉਨੇ ਹੀ ਲੱਗ ਜਾਂਦੇ ਆ। ਉਹ ਉਹ ਸਿੰਗਲ ਰੋਡ ਜਾਂਦਾ ਨਾਲ ਨੂੰ, ਇਹਦੇ ਨਾਲ ਨਾਲ ਸਿੰਗਲ ਰੋਡ ਉਹ ਉਹਦੇ ਜਾਂਦਾ। ਕਈ ਵੀਰੇ ਹੁਣ ਮੈਨੂੰ ਕਹਿੰਦੇ ਹੁੰਦੇ ਅੱਗੇ ਵੀ, ਕਹਿੰਦੇ ਬਾਈ ਯਾਰ ਤੂੰ ਥੱਲੇ ਉਤਰ ਜਾ ਕਰ ਇੱਥੇ ਤੇ ਫਲਾਣੀ ਜਗ੍ਹਾ ਥੱਲੇ ਉਤਰ ਜਾ ਕਰ, ਵੀ ਉਧਰ ਨੂੰ ਟੂਲ ਨਹੀਂ ਹੈਗੇ। ਬਾਈ ਟੂਲ ਕੀ ਕਰਨਗੇ, ਉਨਾ ਹੀ ਆਪਾਂ ਤੇਲ ਫੂਕ ਦਿੰਦੇ ਆ ਨਾ। ਇੱਧਰ ਨੂੰ ਜਾਣੀ ਆਏ ਆ ਵੀ ਹਿਸਾਬ ਲਾ ਲਓ ਤੁਸੀਂ ਆ ਤੀਹ ਪੈਂਤੀ ਕਿਲੋਮੀਟਰ ਸਾਨੂੰ ਪਤਾ ਨਹੀਂ ਲੱਗਿਆ ਵੀ ਕਦੋਂ ਨਿਕਲ ਗਏ। ਐ ਉੱਡਦੀ ਆਉਂਦੀ ਆ ਮਸ਼ੀਨ, ਫੁੱਲ ਆਰ ਪੀ ਐਮ ਤੇ ਆਉਂਦੀ ਆ ਬਾਈ ਸੌ ਤੇ। ਰੋਡ ਸਾਫ਼ ਹੋਵੇ ਨਾ ਤਾਂ ਟੂਲ ਟਾਲ ਦੀ ਕੋਈ ਹੈ ਨਾ ਗੱਲ ਨਹੀਂ ਹੈਗੀ ਦਿੱਕਤ ਬਾਈ। ਹੁਣ ਸਤਾਰਾਂ ਸੌ ਰੁਪਇਆ ਕਹਿੰਦਾ ਸੀ ਰਾਤ ਟੂਲ ਟੈਕਸ।
ਅੱਛਾ ਜੀ।
ਮਹਾ ਸਤਾਰਾਂ ਸੌ ਤਾਂ ਕੁਛ ਵੀ ਇੰਨੇ ਕੁ ਤਾਂ ਮੰਨ ਲਾ ਜੀ ਉਧਰ ਨੂੰ ਗਿਆਰਾਂ ਬਾਰਾਂ ਸੌ ਦੇ ਵੀ ਲੱਗ ਗਏ, ਸੱਤ ਸੌ ਹੀ ਬਚਿਆ ਮਗਰ। ਸੱਤ ਸੌ ਦੇ ਵਿੱਚ ਉਨਾ ਹੀ ਮਸ਼ੀਨ ਡੀਜ਼ਲ ਖਾ ਜਾਂਦੀ ਆ। ਰੇਸ ਘਟਾ ਲਾ, ਗੇਅਰ ਛੋਟਾ ਕਰ ਲਾ। ਹੁਣ ਆਏ ਆ ਵੀ ਯਾਰ ਕੇਰਾ ਪੰਜਵਾਂ ਗੇਅਰ ਲਾਤਾ, ਮੁੜ ਕੇ ਬਸ ਕੱਢਣਾ ਨਹੀਂ ਹੈਗਾ। ਜਦ ਕਿਤੇ ਆਪ ਖੜਨਾ, ਜਿਵੇਂ ਹੁਣ ਆਹ ਖੜੇ ਆ, ਫੇਰ ਕਿਤੇ ਜਾ ਕੇ ਕੱਢਣਾ, ਨਹੀਂ ਤਾਂ ਲੋੜ ਹੀ ਨਹੀਂ ਪੈਂਦੀ ਹੈਗੀ। ਚਲੋ ਚਲੋ ਠੀਕ ਆ ਬਾਈ, ਵੀਡੀਓ ਫਿਰ ਲੰਬੀ ਹੋ ਜਾਂਦੀ ਆ ਨਾ। ਇੱਧਰ ਆ ਕੇ ਤੁਹਾਨੂੰ ਪਤਾ ਵੀ ਨੈਟਵਰਕ ਦੀ, ਘਰਾਂ ਤੁਹਾਨੂੰ ਵਾਈਫਾਈ ਲੱਗਿਆ ਹੋਇਆ, ਉੱਥੇ ਤਾਂ ਚਾਹੇ ਪੰਜਾਹ ਮਿੰਟ ਦੀ ਪਾ ਲਓ, ਉਹਦੇ ਨਾਲ ਤਾਂ ਠਾਹ ਦੇ ਕੇ ਪੈ ਜਾਂਦੀ ਆ। ਪਰ ਜਿਹੜੀ ਇੱਧਰ ਆ ਗਿਆ ਨਾ ਦਿੱਕਤ ਆ ਜਾਂਦੀ ਆ, ਨੈੱਟ ਦੀ ਸਮੱਸਿਆ ਆ ਜਾਂਦੀ ਆ ਵੀ ਆਪਣੀ ਵੀਡੀਓ ਆ ਨਾ ਫਿਰ ਅਪਲੋਡ ਨਹੀਂ ਹੁੰਦੀ ਹੈਗੀ। ਉਹਦੇ ਕਰਕੇ ਫਿਰ ਆਪਾਂ ਨੂੰ ਇਹ ਵੀਡੀਓ ਥੋੜ੍ਹੀ ਜਿਹੀ ਸਰਕਲ ਛੋਟਾ ਹੀ ਰੱਖਣਾ ਪੈਂਦਾ। ਉਹਦੇ ਕਰਕੇ ਫਿਰ ਐਂ ਆ ਵੀ ਚਲੋ ਤੁਹਾਡੇ ਤੱਕ ਵੀ ਪਹੁੰਚ ਜਾਂਦੀ ਆ ਨਾ, ਮੈਨੂੰ ਵੀ ਆਸਾਨੀ ਜਿਹੀ ਨਾਲ ਪੈ ਜਾਂਦੀ ਆ, ਪਤਾ ਨਹੀਂ ਲੱਗਦਾ। ਬਾਕੀ ਨੈੱਟ ਤਾਂ ਹੁਣ ਫਾਈਵ ਜੀ ਆ, ਫਾਈਵ ਜੀ ਬਈ ਹੈ ਨਾ ਹਰੇਕ ਸ਼ਹਿਰ ਦੇ ਵਿੱਚ ਨਹੀਂ ਹੈਗਾ। ਕਿਤੇ ਕਿਤੇ ਫੋਰ ਫਾਈਵ ਜੀ ਦਾ ਨੈੱਟ ਆਉਂਦਾ, ਕਿਤੇ ਫੋਰ ਜੀ, ਕਿਤੇ ਟੂ ਜੀ, ਕਿਤੇ ਜਮੀ ਨਹੀਂ ਆਉਂਦਾ, ਇਹੋ ਜਿਹਾ ਵੀ ਇਲਾਕਾ ਆ ਜਾਂਦਾ। ਬਾਕੀ ਰਾਜਸਥਾਨ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਜਿਹੜਾ ਬੜੇ ਸ਼ਹਿਰ ਆ, ਇੱਧਰ ਐਮ ਪੀ ਹੋ ਗਿਆ, ਰਾਜਸਥਾਨ ਹੋ ਗਿਆ, ਬੜੇ ਸ਼ਹਿਰਾਂ ਦੇ ਵਿੱਚ ਨਾ ਫਾਈਵ ਜੀ ਪੂਰੀ ਸਪੀਡ ਨਾਲ ਚੱਲਦਾ। ਜਿਵੇਂ ਪਿੰਡਾਂ ਪੁੰਡਾਂ ਦੇ ਵਿੱਚ ਦਿੱਕਤ ਆ ਜਾਂਦੀ ਆ, ਐਂ ਨਹੀਂ ਪਤਾ ਹੁਣ ਵੀ ਹੁਣ ਡੇਰੇ ਕਿਹੜੇ ਪਿੰਡ ਦੇ ਵਿੱਚ ਲਾਉਣੇ ਆ। ਚਲੋ ਬਾਕੀ ਜੇ ਕੋਈ ਸਟਾਫ ਹੈਗਾ ਨਾ ਸੋਆਬੀਨ ਵਾਸਤੇ ਦਸ਼ਮੇਸ਼ ਤੇ ਆਪਾਂ ਬਈ ਸਟਾਫ ਰੱਖਣਾ, ਤਾਂ ਉਹ ਮੇਰੇ ਨਾਲ ਜ਼ਰੂਰ ਕਨੈਕਟ ਕਰਿਓ ਹਨਾ, ਆਪਣੇ WhatsApp ਤੇ ਮੈਸੇਜ ਕਰ ਦਿਓ। ਜਿਹੜੇ ਬੰਦੇ ਨੇ ਵੀਰੇ ਲਾਉਣਾ ਸੀਜ਼ਨ, ਜਿਹਨੇ ਸਵਾਦ ਲੈਣਾ ਫੋਨ ਤੇ ਨਾ, ਉਹ ਮੇਰਾ ਵੀਰ ਨਾ ਕਰਿਓ। ਬਾਕੀ ਮੇਰਾ ਨੰਬਰ ਤੁਸੀਂ ਹੈਗਾ ਹੀ ਆ ਨਾ ਜਿਹਨਾਂ ਵੀਰੇ ਭਰਾਵਾਂ ਕੋਲ, ਉਹ ਮੈਨੂੰ WhatsApp ਤੇ ਮੈਸੇਜ ਕਰ ਦਿਓ। ਦਸ਼ਮੇਸ਼ ਕਮੈਨ ਆਪਾਂ ਨੇ ਨਾ ਸੋਆਬੀਨ ਤੇ ਚਲਾਉਣੀ ਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।